ਕੀ ਗੱਲ ਹੋ ਗਈ ਹੈ, ਚੁੱਪ ਕਰੀ ਬੈਠੀ ਹੈ?
ਉਹੀ ਬਸ ਚੁੱਪ ਕਰ ਗਈ।
ਮੈਂ ਤੈਨੂੰ ਐਂ ਆਂਦਾ ਸੀ ਵੀ ਜਿਹੋ ਜਿਹਾ ਸੂਟ ਤੇਰੇ ਪਾਇਆ ਨਾ, ਇਹਦੇ 'ਚ ਸੱਚੀ ਐਂ ਲੱਗਦਾ ਜਿਵੇਂ ਅੱਗ ਦਾ ਭਾਂਬੜ ਬਲ ਰਿਹਾ ਹੋਵੇ।
ਹਾਂ। ਅੱਛਾ।
ਤੇ ਤੈਨੂੰ ਇਹੋ ਜਿਹੇ ਦੋ ਤਿੰਨ ਸੂਟ ਹੋਰ ਨਾ ਬਣਾ ਦਿਆਂ?
ਚਲ ਵਧੀਆ, ਲਿਆ ਦੋ, ਜੇ ਤੁਹਾਨੂੰ ਪਸੰਦ ਹੈ ਤਾਂ।
ਪਸੰਦ ਆ ਮੈਨੂੰ ਤਾਂ ਤੂੰ ਵੀ ਬਹੁਤ ਪਸੰਦ ਆ।
ਚਲ ਲਿਆ ਦਿਓ, ਕੋਈ ਨਹੀਂ।
ਇਹ ਕਿਵੇਂ ਆ ਗਿਆ?
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਬਹਿ ਜਾ ਇੱਥੇ।
ਇਹ ਬੰਤੋ ਦਾ ਮੁੰਡਾ ਹੈ।
ਅੱਛਾ ਅੱਛਾ।
ਹਾਂ, ਆਪਣੇ ਘਰੇ ਆਉਂਦੀ ਹੁੰਦੀ ਬੰਤੋ।
ਹੋਰ ਚਾਚਾ, ਠੀਕ ਆ ਸਿਹਤ?
ਠੀਕ ਹੈ, ਵਧੀਆ। ਤੂੰ ਦੱਸ ਕਿਵੇਂ ਆਇਆ ਸ਼ਰਾ?
ਮੈਂ ਤਾਂ ਇੱਕ ਕੰਮ ਹੀ ਆਇਆ ਸੀ, ਮੈਨੂੰ ਲੱਡੂ ਨੇ ਭੇਜਿਆ ਸੀ। ਉਹ ਕਹਿੰਦਾ ਵੀ ਮੈਂ ਤਾਂ ਚਾਚੇ ਕੇ ਜਾਂਦਾ ਨਹੀਂ, ਪਤਾ ਹੀ ਆ ਵੀ ਹੁਣ ਵੀ ਕੀ ਗੱਲਬਾਤ ਆ ਮੈਨੂੰ ਵੀ।
ਅੱਛਾ।
ਕਹਿੰਦਾ ਤੂੰ ਜਾ ਕੇ ਸੁਨੇਹਾ ਲਾਇਆ, ਫਿਰ ਮੈਨੂੰ ਮੂੰਹ ਬੁਲਾਇਆ ਕਰਨਾ ਪਿਆ ਚਾਚਾ।
ਕੀ ਕਹਿੰਦੇ ਹੈਗੇ?
ਉਹ ਕਹਿੰਦੇ ਕੱਲ ਨੂੰ ਆਉਣਾ, ਸ਼ਾਇਦ ਭੂਆ ਵੀ ਆਊਗੀ ਤੇ ਉਹ ਆਉਣਗੇ ਦੂਜੇ ਰਿਸ਼ਤੇਦਾਰ ਜਿਨ੍ਹਾਂ ਨੇ ਵੀ ਬਣ ਕੇ ਰੌਲਾ ਹੋਊ ਤੁਹਾਡਾ ਕੋਈ।
ਅੱਛਾ। ਹੂੰ।
ਮੈਨੂੰ ਪੂਰੀ ਗੱਲ ਤਾਂ ਉਹਨੇ ਦੱਸੀ ਨਹੀਂ ਖਰਾ।
ਪੂਰੀ ਗੱਲ ਹੁਣ ਕਾਕਾ ਤੈਨੂੰ ਪਤਾ ਹੀ ਹੈ ਕੀ ਗੱਲ ਹੈ, ਠੀਕ ਹੈ ਨਾ? ਹੁਣ ਮੈਂ ਤੈਨੂੰ ਕੀ ਦੱਸਾਂ, ਤੂੰ ਮੇਰੇ ਜਵਾਕਾਂ ਦੇ ਹਾਣ ਦਾ। ਹੁਣ ਬਸ ਯਾਰ ਉਹ ਕਿਸੇ ਹੋਰ ਗੱਲ ਤੇ ਹੋਏ ਵੇ ਆ, ਹੁਣ ਉਹ ਜ਼ਮੀਨ ਪਿੱਛੇ ਰੋਂਦੇ ਆ ਬਥੇਰਾ ਕੁਛ ਕੱਲ ਮੇਰੇ ਨਾਲ ਕਰਕੇ ਆ, ਤੇਰੀ ਮੰਮੀ ਨੂੰ ਤਾਂ ਪਤਾ ਹੀ ਹੈ।
ਉਹ ਚਾਚਾ ਦੇਖੀ ਬੈਠੇ ਆ, ਹੁਣ ਉਹਨਾਂ ਕੋਲੇ ਆਪਦੀ ਵੀ ਉਨੀ ਹੈ, ਤੇਰੀ ਖਾ ਕੇ ਕਿੱਧਰ ਜਾਣਗੇ ਉਹ? ਪਹਿਲਾਂ ਆਪਦੀ ਤਾਂ ਸਾਂਭ ਲੈਣਾ, ਆਪਦੀ ਚ ਤਾਂ ਮੇਰੇ ਸਾਲ ਦਾ ਉੱਥੇ ਕੱਖ ਨਹੀਂ ਲਾਏ ਉਹਨਾਂ ਨੇ।
ਫਿਰ ਉਹੀ ਤਾਂ ਗੱਲ ਆ, ਹੁਣ ਜੇ ਕਹਿ ਦਿੰਨੇ ਆ ਗੱਲ, ਹੁਣ ਮੈਂ ਪਤਾ ਨਹੀਂ ਹੁਣ ਮਾਂ ਨੇ ਪਤਾ ਨਹੀਂ ਕੀ ਉਂਗਲਾਂ ਲਾਈਆਂ ਨੇ, ਜਵਾਕ ਵੀ ਮੇਰੇ ਖਿਲਾਫ ਕਰਤੇ ਨੇ ਤਾਂ।
ਉਹ ਤਾਂ ਫਿਰ ਜਿਵੇਂ ਮਾਂ ਕਹੂਗੀ ਚਾਚਾ, ਪੁੱਤ ਨੂੰ ਤਾਂ ਕਰਨਾ ਹੀ ਪਊਗਾ, ਫਿਰ ਘਰੇ ਕਲੇਸ਼ ਪੈਂਦਾ, ਗਾਹਾਂ ਉਹਦੀ ਘਰਾਂ ਵਾਲੀ ਵੀ ਭੈੜੀ ਆ।
ਭੈੜੀ ਆ, ਭੈੜੀ ਤਾਂ ਭੈੜੀ ਬਈ, ਪੁੱਛਣਾ ਬਸ ਐਵੇਂ ਆ ਕੇ ਉਹ।
ਚੱਲ ਕੋਈ ਨਹੀਂ, ਹੋਰ ਫਿਰ ਚਾਚੀ ਕਿੱਥੋਂ ਲਿਆਂਦੀ ਚਾਚਾ?
ਕਿੱਥੋਂ ਲਿਆਂਦੀ? ਕਿ ਵਿਆਹ ਕਰਾ ਕੇ ਲਿਆਂਦੀ ਹੈ ਕੋਈ ਐਵੇਂ ਲਿਆਂਦੀ?
ਹਾਂ, ਉਹ ਪਿੰਡ ਪੁੱਛਦਾ, ਪਿੰਡ ਕਿਹੜਾ ਹੈਗਾ?
ਇਹਦਾ ਉਧਰ ਪੀਲੀਆਂ ਮੰਗਾਂ, ਰਾਜਸਥਾਨ ਕੰਨੀ, ਹਰਿਆਣੇ ਚ, ਹਾਂ ਉਧਰ
ਅੱਛਾ, ਚੱਲ ਵਧੀਆ। ਹਾਂ,
ਪੁੱਤ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ?
ਬਸ ਚਾਚੀ ਕੋਈ ਨਹੀਂ, ਚਾਹ ਮੈਂ ਫੇਰ ਕਦੇ ਪੀਊਂਗਾ, ਬਸ ਮੈਂ ਸੁਨੇਹਾ ਹੀ ਲਾਉਣ ਆਇਆ ਸੀ ਉਹ ਮੌਕੇ ਦਾ। ਹੁਣ ਮੈਂ ਕਿਹਾ ਲਾਡੀ ਕੋਈ ਮੇਰੇ ਆਖੇ ਨਹੀਂ ਲੱਗਿਆ।
ਹਾਂ ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ, ਤੂੰ ਆ ਗਿਆ ਵਧੀਆ ਗੱਲ ਕੀਤੀ। ਕੋਈ ਨਹੀਂ, ਅਸੀਂ ਕਦੋਂ ਕਹਿੰਦੇ ਆਉਣ ਨੂੰ ਬੁਲਾਇਆਗਾ?
ਕੱਲ ਨੂੰ ਚਾਚਾ, ਕੱਲ ਨੂੰ ਕਹਿੰਦੇ ਆ।
ਕੱਲ ਨੂੰ? ਕੋਈ ਨਹੀਂ, ਕੱਲ ਨੂੰ ਆ ਜਾਂਗੇ, ਦੇਖ ਲਾਂਗੇ, ਦੇਖਦੇ ਆ ਫਿਰ ਕੀ ਕਹਿੰਦੇ ਆ, ਕੀ ਕਹਿੰਦਾ ਤੇਰਾ ਯਾਰ ਨਾਲੇ।
ਹਾਂ,
ਹੂੰ।
ਉਹਦਾ ਪਤਾ ਹੀ ਹੈ ਕੀ ਕਹਿਣਾ, ਉਹਦਾ ਦਿਸੀ ਜਾਂਦਾ ਆਂਢ ਗੁਆਂਢ ਤੇ ਪਿੰਡ ਵੀ ਕਹੀ ਜਾਂਦਾ ਉਹ ਤਾਂ ਗੱਲਾਂ।
ਹਾਂ, ਕਹਿੰਦਾ ਕਿ ਸਾਡੀ ਗੱਲ ਨਾ ਉੱਡ ਜੇ। ਗੱਲ ਹੁਣ ਤੁਸੀਂ ਰਾਈ ਜਾਂਦੇ ਪਿੰਡ ਦੇ ਵਿੱਚ, ਸਾਰਿਆਂ ਨੂੰ ਪਤਾ ਲੱਗ ਗਿਆ ਹੈ।
ਉਹ ਲੈ ਗੱਲ ਚਾਚਾ ਯਾਰ ਦੱਬੀ ਰਹਿੰਦੀ ਹੁੰਦੀ ਆ, ਮੇਰੇ ਸਾਲ ਦਾ 15 ਸਾਲ ਪੁਰਾਣੇ ਕਤਲ ਨਿਕਲੇ ਆਉਂਦੇ ਆ ਹੈ, ਇਹਦਾ ਗੱਲ ਤਾਂ ਖੂਹ 'ਚ ਸੁੱਟਦੇ ਕਹਿੰਦੇ ਉੱਥੋਂ ਨਿਕਲੇ ਆਊ।
ਹਾਂ। ਹੂੰ। ਉੱਥੋਂ ਨਿਕਲੇ ਆਉਂਦੀ ਹੈ। ਮੈਂ ਤਾਂ ਫਿਰ ਵੀ ਨਹੀਂ ਸੀ ਕਿਸੇ ਕੋਲੇ ਗੱਲ ਰੱਖੀ।
ਹੂੰ।
ਹਾਂ, ਮੈਂ ਤਾਂ ਫਿਰ ਵੀ ਚੁੱਪ ਹੀ ਰਿਹਾ ਸੀਗਾ। ਮੈਂ ਆਖਿਆ ਮੈਂ ਚੱਲ ਛੱਡ, ਕਾਹਦੇ ਲਈ ਕਾਹਦੇ ਲਈ ਕਾਹਦੇ ਲਈ।
ਚਾਚਾ ਤੂੰ ਤਾਂ ਗੋਦੀ ਚੱਕ ਚੱਕ ਪਾ ਲਿਆ ਉਹਨੂੰ, ਉਹ ਭੁੱਲ ਗਿਆ ਹੁਣ ਕੀ ਕਰ ਗਏ ਹੈ।
ਹਾਂ,
ਜਦੋਂ ਮੰਨ ਕੇ ਚੱਲ ਵੀ ਤਾਇਆ ਮਰ ਗਿਆ ਸੀ, ਉਦੋਂ ਬਾਅਦ ਤੂੰ ਹੀ ਸੀ ਸਾਰਾ ਕੁਝ ਉਹਨਾਂ ਦਾ।
ਮੈਂ ਸਾਰਾ ਸਾਰਾ ਕੁਝ ਹੀ ਮੈਂ ਕੀਤਾ, ਦੋਨਾਂ ਦਾ ਹੀ ਕੀਤਾ।
ਜੇ ਤੂੰ ਉਹਦੀ ਉਦੋਂ ਦੱਬਣ ਵਾਲਾ ਹੁੰਦਾ ਇਹਨਾਂ ਦਾ, ਇਹ ਮੇਰੇ ਸਾਲ ਦਾ ਭੀਖ ਮੰਗਦੇ ਹੁਣ ਨੂੰ, ਹੁਣ ਜਿਹੜੇ ਉੱਤੋਂ ਦੀ ਹੁੰਦੇ ਆ।
ਬਸ ਯਾਰ ਉਦੋਂ ਬਸ ਆਪਦੀਆਂ ਗਲਤੀਆਂ, ਹੁਣ ਕੀ ਕਰ ਸਕਦੇ ਹਾਂ।
ਉਹ ਗਲਤੀਆਂ ਦਾ ਕਾਨੂੰਨ ਚਾਚਾ, ਫਿਰ ਤੈਨੂੰ ਕੋਈ ਮਾੜਾ ਵੀ ਨਹੀਂ ਕਹਿੰਦਾ ਪਿੰਡ ਚੋਂ, ਇਹ ਵੀ ਦੇਖ ਤੂੰ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਆਵਾਂਗੇ, ਮਾਰਾਂਗੇ ਗੇੜਾ।
ਚੱਲ ਠੀਕ ਆ ਚਾਚਾ, ਫਿਰ ਮੈਂ ਜਾਂਦਾ।
ਹੋਰ ਕੰਮਕਾਰ ਤੇਰਾ ਠੀਕ ਚੱਲਦਾ?
ਵਧੀਆ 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 ਬਾਹਲਾ।
ਤੂੰ ਤਾਂ ਮੈਨੂੰ ਲੱਗਦਾ ਉੱਥੇ ਪਿੰਡ ਉੱਥੇ ਨਹੀਂ ਲੱਗਿਆ ਬਠਿੰਡੇ?
ਉੱਥੇ ਲੱਗਿਆ ਮੈਂ ਤਾਂ ਪ੍ਰਾਈਵੇਟ ਲੱਗਿਆ ਚਾਚਾ।
ਅੱਛਾ, ਚਲੋ ਵਧੀਆ, ਸਮਾਧੀ ਵਧੀਆ ਦੇ।
ਹੂੰ। ਚੰਗਾ ਚਾਚੀ, ਫਿਰ ਪੀ ਜੂ ਚਾਹ ਕਿਤੇ, ਕੋਈ ਨਹੀਂ।
ਠੀਕ ਹੈ ਪੁੱਤ, 2 ਮਿੰਟ ਲੱਗਦੇ ਪੁੱਤ ਚਾਹ ਨੂੰ ਤਾਂ।
ਨਾ ਨਾ, ਕੋਈ ਨਹੀਂ, ਬਸ ਤੁਹਾਨੂੰ ਮਿਲ ਗਿਆ ਇੰਨੀ ਬਹੁਤ ਆ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪੁੱਤ।
ਨਾਲੇ ਇਹ ਟਾਈਮ ਲੱਗਦਾ ਮੇਰਾ ਵੀ, ਤੈਨੂੰ ਪਤਾ ਛੁੱਟੀ ਕਦੀ ਹੁੰਦੀ ਆ।
ਹਾਂ ਹਾਂ ਹਾਂ, ਚੰਗਾ ਪੁੱਤ, ਨਾ ਆਵਾਂਗੇ।
ਚੰਗਾ ਫਿਰ, ਚੱਲ ਮੇਰੀ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਵੀ ਆ ਜਾਊਂਗਾ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਜਾ।
ਮੈਂ ਹਾਮੀ ਭਰ ਦੂੰ ਤੁਹਾਡੀ, ਕੋਈ ਚੱਕਰ ਨਹੀਂ ਹੈਗਾ।
ਚੰਗਾ।
ਦੇਖ ਲੈ ਲੈ
ਲੈ ਇਹ ਕਾਹਤੋਂ ਬੁਲਾਈ ਜਾਂਦੇ ਆਪਾਂ ਨੂੰ?
ਕਰਦੇ ਆ ਨਾ ਵਹਿਬਤਾਂ। ਹੁਣ ਆਪ ਆਉਣ ਨੂੰ ਮੈਂ ਕੀ ਮੁੰਡੇ ਤੇ ਡਾਂਗ ਮਾਰਦਾ ਸੀ?
ਹਾਂ
ਮੁੰਡੇ ਨੂੰ ਨਹੀਂ ਭੇਜਿਆ ਸੁਖਪਾਲ ਨੇ, ਆ ਇਹਨੂੰ ਗੱਲ ਕਹਿਤੀ।
ਲੈ ਦੇਖ ਲਾ।
ਇਹ ਹੁਣ ਜਾ ਕੇ ਆਦੀ ਮਾਂ ਕੋਲੇ ਗੱਲ ਕਰੂਗਾ ਤੇ ਮਾਂ ਇਹਦੀ ਸਾਰੇ ਪਿੰਡ 'ਚ ਡੌਂਡੀ ਪਿੱਟੂਗੀ।
ਆਹੋ ਫਿਰ ਜਦੋਂ ਆਪਦੇ ਉਹੀ ਗੱਲ।
ਕੀ ਕੱਗੇ ਇਹਨਾਂ ਨੂੰ? ਲੈ ਇਹਨਾਂ ਦਾ ਉਹੀ ਗੱਲ ਵੀ ਤੂੰ ਮੈਨੂੰ ਸਿੱਧੀ ਅੱਛਾ ਊਂ ਮੇਰੇ ਕੋਲੇ ਆਉਂਦੇ ਨਹੀਂ ਕੋਈ, ਵੀ ਤੁਸੀਂ ਊਂ ਮੇਰੇ ਕੋਲੇ ਆਉਣਾ ਹੀ ਗਾ, ਫਿਰ ਤੁਸੀਂ ਕਾਹਦੇ ਲਈ ਇਹੋ ਜਿਹੀਆਂ ਗੱਲਾਂ ਕਰਦੇ ਹੋ?
ਹਾਂ ਲੈ ਵੀ ਆਪ ਆ ਚਲ ਆਪ ਤਾਂ ਜਿਹੋ ਜਿਹੀ ਹੈਗੀ ਐ, ਜਵਾਕਾਂ ਨਾਲ ਕਾਹਦਾ ਉਹ ਹੁੰਦਾ ਰੋਸਾ।
ਉਹ ਜਵਾਕ ਮੈਂ ਬਿਲਕੁਲ ਵੀ ਕੋਈ ਆਹ ਸਾਲਾ ਹੂਰਾ ਫੱਕਦਾ ਹੀ ਨਹੀਂ ਸੀ। ਜੇ ਇਹਦੀ ਜ਼ਬਾਨ ਤੇ ਆਪ ਚੰਗੀ ਹੁੰਦੀ, ਕੁੱਤੇ ਦੀ ਪੂਛ ਹੈ ਇਹ, ਇਹ ਕਦੇ ਸਿੱਧੀ ਨਹੀਂ ਹੋ ਸਕਦੀ, ਮੈਂ ਤੈਨੂੰ ਦੱਸਾਂਗਾ।
ਚਲੋ
ਚੱਲ ਉਧਰ ਚੱਲ ਗਏ, ਮੈਂ ਤਾਂ ਪਸ਼ੂਆਂ ਦੀਆਂ ਮਾਰ ਬੈਠਾ ਸੀਗਾ।
ਅੱਛਾ
ਉਹ ਐਂ ਕਰ, ਜੇ ਫਲੀਆਂ ਜਿਹੀਆਂ ਤੋੜਦੀਆਂ ਤਾਂ ਉਧਰ ਤੋੜ ਲੈਂਦੇ ਆ ਫਿਰ ਆਪਾਂ।
ਆਹੋ ਚਲੋ ਮੈਂ ਤੋੜ ਲੈਂਦੀ।
ਚੱਲ ਤੋੜ ਲਾ ਫਲੀਆਂ, ਨਾਲੇ ਗਮਾਰੇ ਜਿਹਦੀਆਂ ਦੇਖ ਲੈ, ਨਾਲੇ ਆਪਣੇ ਭਿੰਡੀਆਂ ਜੀਆਂ ਪਈਆਂ ਗੀਆਂ, ਉਹ ਫਿਰ ਪੱਕ ਜਾਣਗੀਆਂ।
ਚੱਲ ਤੋੜ ਲੈਨੇ ਆ ਸਬਜ਼ੀ ਨੂੰ ਵੀ ਘਰੇ।
ਆਹ ਤਾਂ ਮੱਚ ਗਏ ਬੈਂਗਣ ਜੇ ਤਾਂ ਇੱਧਰ ਤਾਂ।
ਬੇਬੇ, ਓ ਬੇਬੇ,
ਹਾਂ ਪੁੱਤ,
ਆਣਾ ਮੜਾ ਉਰੇ।
ਕੀ ਗੱਲ ਹੋ ਗਈ?
ਗੱਲ ਤਾਂ ਬਾਹਲੀ ਬੜੀ ਹੋ ਗਈ।
ਬਾਹਲੀ ਭੈੜੀ ਹੋ ਗਈ?
ਜਿਹੜੀ ਗੱਲ ਤੂੰ ਮੈਨੂੰ ਦੱਸਦੀ ਸੀ, ਮੈਂ ਤਾਂ ਗੱਲ ਜਿਹਦੇ ਬਾਹਲੀ ਗੌਰ ਜੀ ਨਹੀਂ ਕਰੀ, ਗੱਲ ਤਾਂ ਬਾਹਲੀ ਵਧੀ ਪਈ ਆ ਉਹਨਾਂ ਦੀ।
ਲੈ ਗੱਲ ਤਾਂ ਸਾਰੇ ਪਿੰਡ ਚ ਉੱਡੀ ਪਈ ਐ।
ਲਾਡੀ ਦਾ ਵੀ ਲੱਤ ਤੋੜਨ ਨੂੰ ਫਿਰਦਾ ਮੇਰਾ ਸਾਲਾ।
ਲਾਡੀ ਨੇ ਤਾਂ ਲੱਤ ਤੋੜਨੀ ਐ, ਲਾਡੀ ਦੀ ਬਹੂ ਭਾਈ ਦੀ ਐ।
ਬਹੂ ਉਹਦੀ ਇਕੱਲੇ ਦੀ ਨਹੀਂ, ਮੈਨੂੰ ਤਾਂ ਲੱਗਦਾ ਸਾਰੀਆਂ ਹੀ ਭੱਜਣੀਆਂ ਜਿੰਨੇ ਵਿਆਹੇ ਆ ਇਹ ਕਿੱਕਰ ਦੀ ਬਹੂ ਕਰਕੇ।
ਸਹੀ ਗੱਲ ਐ, ਔਖਾ ਹੋ ਗਿਆ ਇਹਨਾਂ ਨੂੰ ਹੁਣ ਜਰਨਾ।
ਮੈਨੂੰ ਟੱਕਰਿਆ ਸੀ ਇੱਥੇ ਗਲੀ 'ਚ, ਮੈਨੂੰ ਕਹਿੰਦਾ ਇੱਕ ਮੇਰਾ ਸੁਨੇਹਾ ਲਾ ਕੇ ਆ, ਕਹਿੰਦਾ ਮੈਂ ਚਾਚੇ ਕੋਲੇ ਵਗ ਗਿਆ ਤਾਂ ਮੇਰੀ ਲੜਾਈ ਹੋ ਜੂ, ਮੈਥੋਂ ਸਿਰ ਪਾੜ ਜੂ ਉਹਦਾ, ਆਏ ਆ ਜਾ ਵਾ।
ਹਾਂ, ਕੀ ਕਹਿੰਦਾ? ਹੂੰ।
ਮੈਂ ਕਿਹਾ ਤੇਰੇ ਨਾਲ ਦੁੱਗਣਾ ਉਹ, ਉਹਦਾ ਚੱਲ ਤੈਨੂੰ ਪਾਲ ਲਿਆ ਉਹਨੇ ਤਾਂ ਨਹੀਂ ਬੋਲਦਾ ਘੜੂ, ਮੈਂ ਕਿਹਾ ਤੈਨੂੰ ਉਹ ਤੇ ਤੂੰ ਸੁਨੇਹਾ ਲਾਇਆ ਕਹਿੰਦਾ ਮੇਰਾ ਵੀ ਕੱਲ ਨੂੰ ਤੈਨੂੰ ਸੱਦਿਆ ਵੀ ਪੰਚਾਇਤ ਬੈਠੂਗੀ ਜਾਂ ਰਿਸ਼ਤੇਦਾਰ ਆਉਣਗੇ, ਪਤਾ ਨਹੀਂ ਕੀ ਕਰਦਾ ਅਸੀਂ, ਕੱਲ ਨੂੰ ਆ ਜੀ।
ਹਾਂ। ਹਾਂ। ਅੱਛਾ। ਹਾਂ। ਭੂਆ ਨਾ ਸੱਦੀ ਹੋਵੇ ਇਹਨਾਂ ਨੇ?
ਹਾਂ ਹਾਂ, ਭੂਆ ਭੂਆ ਤੇ ਕਹਿੰਦਾ ਉੱਥੇ ਆ ਜੀ।
ਭੂਆ ਸੱਦੀ ਹੋਊ।
ਮੈਂ ਕਿਹਾ ਆ, ਗਿਆ ਸੀ ਮੈਂ।
ਹਾਂ। ਹਾਂ।
ਉਹਦੀ ਤਾਂ ਘਰਾਂ ਵਾਲੀ ਵਧੀਆ ਵਿਚਾਰੀ ਨਰਮ ਆ ਗਈ।
ਤੇ ਹੋਰ
ਉਹ ਤਾਂ ਮੈਨੂੰ ਕਹਿੰਦੀ ਆ ਜਾ ਪੁੱਤ, ਰੋਟੀ ਖਾ ਜਾ, ਚਾਹ ਪੀ ਜਾ।
ਆਏ ਤਾਂ ਮਨਿੰਦਰ ਵੀ ਬਥੇਰੀ ਨਰਮ ਸੀ ਉਦੋਂ ਵਿਆਹੀ ਵਿਆਹੀ ਸੀ, ਉਦੋਂ ਬਥੇਰਾ ਚਾਚੇ ਨੂੰ ਥਾਲ ਪਰੋਸ ਪਰੋਸ ਦਿੰਦੀ ਸੀ। ਹੁਣ ਪਤਾ ਲੱਗਦਾ ਵੀ ਕਿਵੇਂ ਮਿਰਚ ਤੋਂ ਤਿੱਖੀ ਨਿਕਲੀ ਫਿਰਦੀ ਐ।
ਉਹ ਨਹੀਂ, ਚਾਚੇ ਨੂੰ ਤਾਂ ਫਿਰ ਜ਼ਮੀਨ ਮਾਰੇ ਦਿੰਦੇ ਸੀ ਥਾਲ ਤਾਂ ਉਹ, ਮੇਰੇ ਨਾਲ ਤਾਂ ਚੱਲ ਕੋਈ ਨਹੀਂ ਸੀ ਉਹ, ਮੈਨੂੰ ਤਾਂ ਵਧੀਆ ਬੁਲਾਇਆ ਉਹਨੇ, ਦੋ ਵਾਰੀ ਪੁੱਛੀ ਆ ਰੋਟੀ।
ਬੋਲਦੀ ਤਾਂ ਖੈਰ ਇੰਨਾ ਹੈ ਨਹੀਂ ਉਹ।
ਹੂੰ
ਉਹਦੇ ਤਾਂ ਮਾੜਾ ਜਿਹਾ ਬੋਲਦੀ ਸੀਗੀ ਜਿੱਦੇ ਪਹਿਲਾਂ ਇਕੱਠੇ ਹੋ ਕੇ ਗਏ ਆ ਇਹ, ਉਹਦੇ ਵੀ ਮੈਂ ਨਾਲ ਗਈ ਸੀ ਨਾ।
ਹੂੰ ਇੱਕ ਚਵਾ ਬੋਲਦੀ ਹੋਈ ਇਹਦੀ ਮਾਂ, ਇਹ ਕਿਹੜਾ ਘੱਟ ਆ।
ਇਹਦਾ ਤਾਂ ਫਿਰ ਤੈਨੂੰ ਪਤਾ ਹੀ ਐ, ਇਹਦਾ ਤਾਂ ਸੁਖਪਾਲ ਕੌਰ ਦਾ ਤਾਂ। ਤੇ ਉਹਦੇ ਕਹਿੰਦੀ ਸੀ ਉਹ, ਕਹਿੰਦੀ ਮੈਂ ਹੱਥ ਬੰਨ੍ਹਦੀ ਆ ਤੁਹਾਡੇ ਮੂਹਰੇ, ਜਿਹੜਾ ਕੁਛ ਮੰਗਦੇ ਇਹਨਾਂ ਨੂੰ ਦੇ ਦਿਓ।
ਹੂੰ ਹੂੰ
ਫਿਰ ਇਹ ਚਾਰੇ ਚੱਕ ਕੇ ਪੈ ਗਈ, ਕਹਿੰਦੀ ਤੂੰ ਕੌਣ ਆ ਸਾਨੂੰ ਦੇਣ ਵਾਲੀ, ਅਸੀਂ ਤਾਂ ਆਪਦਾ ਹੱਕ ਲੈਣਾ, ਇਹਨੂੰ ਰੋਟੀਆਂ ਖਵਾਉਣਾ।
ਹੂੰ
ਚੱਲ ਉਹ ਰੋ ਕੇ ਜੇ ਅੰਦਰ ਨੂੰ ਵਗ ਗਈ। ਉਹ ਇੰਨਾ ਨਹੀਂ ਬੋਲਦੀ ਜਿੰਨੀ ਇਹਦੀ ਜੀਭ ਚੱਲਦੀ ਐ।
ਇਹਦਾ ਗਿੱਠ ਦੀ ਜੀ, ਫਿਰ ਇਹਨੂੰ ਪਤਾ ਵੀ ਜੇ ਜੀਭ ਚੱਲੂ ਰੌਲਾ ਪਾਉਂ ਤਾਂ ਕੁਛ ਨਾ ਕੁਛ ਤਾਂ ਲੈ ਡਿੱਗੂ, ਵੀ ਨਹੀਂ ਤਾਂ ਗਿਆ ਹੱਥੋਂ।
ਸਹੀ ਗੱਲ ਐ, ਸਹੀ ਗੱਲ ਐ ਭਾਈ। ਗਾਹਾਂ ਸਹੁਰੇ ਵੀ ਹਲਕੇ 'ਚ ਡੰਡਾ ਦਿੰਦੇ ਆ ਨਾ, ਉਹ ਵੀ ਅਗਲੇ ਦਿੰਦੇ ਆ ਹਲਕੇ ਡੰਡਾ ਵੀ ਹੁਣ ਕਰ ਪੂਰੀ ਜ਼ਮੀਨ।
ਹੂੰ ਗੱਪ ਸੜੱਪ ਮਾਰਿਆ ਬਈ, ਗੱਪ ਸੜੱਪ ਮਾਰਿਆ।
ਹਾਂ, ਨਾਲੇ ਤੀਵੀਆਂ ਦੀ ਗੱਲ 'ਚ ਅੱਧ ਨਿਬੜਦਾ ਹੁੰਦਾ।
ਹੂੰ।
ਉਦੋਂ ਤਾਂ ਇਹਨੇ ਮੂਹਰੇ ਹੋ ਕੇ ਰਿਸ਼ਤਾ ਲੈ ਲਿਆ ਗੱਪ ਸੜੱਪ ਮਾਰ ਕੇ।
ਮਿੱਠੀਆਂ ਮਾਰੀ ਗਈ।
ਹਾਂ, ਤੇ ਹੁਣ ਉਹ ਗੱਲਾਂ ਦੇਣੀਆਂ ਪੈਂਦੀਆਂ ਨੇ, ਤਾਂ ਕਰਕੇ ਐ।
ਹੂੰ। ਇਹਨਾਂ ਦਾ ਤਾਂ ਮੈਨੂੰ ਤਾਂ ਐਂ ਲੱਗਦਾ ਇੱਕ ਤਾਂ ਮਰੂਗਾ ਜਿਹੜੇ ਹਿਸਾਬ ਨਾਲ ਕਲੇਸ਼ ਆ।
ਬਾਹਲਾ ਕਲੇਸ਼ ਇਹਨਾਂ ਦੇ ਘਰੇ ਤਾਂ, ਜੇ ਤਾਂ ਉੱਧਰ ਜਾ ਵੜਾ ਤਾਂ ਉੱਧਰ ਇਹੀ ਕੁਛ ਚੱਲਦਾ, ਜੇ ਇੱਧਰ ਆ ਜਾ ਤਾਂ ਇੱਧਰ ਤਿੰਨੇ ਚਾਰ ਇਹ ਲੱਗੇ ਰਹਿੰਦੇ ਆ।
ਹੂੰ ਹੂੰ। ਨਹੀਂ, ਉੱਧਰ ਤਾਂ ਨਹੀਂ ਇਹ ਕੁਛ ਚੱਲਦਾ, ਉਹਦਾ ਨਰਮ ਆ ਵਾ ਬੰਦੇ, ਉਹਦਾ ਪਿੰਡ 'ਚ ਵੀ ਪਤਾ ਲੱਗਦਾ ਨਾ ਬੰਦੇ।
ਇਹ ਜਾ ਕੇ ਪਾਉਂਦੇ ਆ ਨਾ ਖੌਰੂ ਉੱਧਰ।
ਚਾਚਾ ਤਾਂ ਫਿਰ ਵੀ ਨਹੀਂ ਬੋਲਦਾ।
ਉਹ ਚਾਚਾ ਤਾਂ ਸਿਆਣਾ ਬੰਦਾ, ਹੁਣ ਉਹ ਕਿਉਂ ਬੋਲੂਗਾ? ਉਹਨੇ ਤਾਂ ਆਪਦੀ ਝਲਕ ਬੋਚੀ। ਚੱਲ ਭਾਈ, ਕਹਿੰਦੇ ਹੁੰਦੇ ਆ ਕਿ ਹਰੇਕ ਬੰਦੇ ਨੂੰ ਹੁੰਦਾ ਆਪਦੀ ਆਸ ਵੀ ਮੇਰਾ ਘਰ ਵੱਜ ਜੇ।
ਹੂੰ।
ਚੱਲ ਜੇ ਤੇਜੇ ਨੇ ਕਰਾਤਾ ਰਿਸ਼ਤਾ ਫੇਰ ਕੀ ਆ। ਇਹ ਤਾਂ ਸੱਚ ਤੈਨੂੰ ਹੋਰ ਦੱਸਾਂ, ਤੇਜੇ ਨੂੰ ਭਾਲਦੇ ਫਿਰਦੇ ਸੀ ਭਲਾ, ਤੇਰੇ ਕੋਲ ਛੇੜੀ ਨੀ ਲਾਡੀ ਨੇ ਗੱਲ?
ਨਹੀਂ ਨਹੀਂ, ਗੱਲ ਤਾਂ ਸੀਗੀ ਕੋਈ ਨਾ ਕੋਈ, ਚਲ ਉਹ ਤਾਂ ਕੋਈ ਨਹੀਂ, ਉਹ ਭਾਲਦੇ ਫਿਰਦੇ ਆ ਭਾਲਣ ਨੂੰ। ਤੇਜਾ ਕੀ ਮੇਰੇ ਸਾਲ ਦਾ ਅਮਰੀਕਾ ਚੋਂ ਆਇਆ ਗਾ, ਇੱਥੇ ਹੀ ਤੇਜਾ ਫਿਰਦਾ ਹੋਊ।
ਤੇਜੇ ਨੇ ਤਾਂ ਰਿਸ਼ਤਾ ਕਰਾਇਆ।
ਹਾਂ, ਉਹ ਤਾਂ ਪਤਾ ਮੈਨੂੰ ਲੱਗ ਗਿਆ।
ਹਾਂ, ਤੇ ਉਹਨੂੰ ਕਹਿੰਦੇ ਆ, ਲਾਡੀ ਕਹਿੰਦਾ ਵੀ ਜਦੋਂ ਟੱਕਰ ਗਿਆ ਉਹਦੀ ਲੱਤ ਵੱਢੂ ਉਹਦੀ।
ਹੂੰ। ਕਿੰਨਿਆਂ ਦੀ ਲੱਤ ਵੱਢੂਗਾ ਉਥੇ ਮੁੜ ਕੇ, ਚੱਲ ਵੀ ਪਰਚਾ ਹੋ ਗਿਆ, FIR ਕੱਟੀ ਗਈ, ਮੁੜ ਕੇ ਉਥੇ ਝਾਕੀ ਜਾਊਗਾ।
ਹਾਏ ਤਾਂ ਇਹਨਾਂ ਨੇ ਨੂੰਹ ਸੱਸ ਨੇ ਫਸਾਉਣਾ ਤਾਂ ਲਾਡੀ ਨੂੰ ਹੀ ਹੈ। ਆਹ ਦੇਖ ਲਈ ਤੇਰੇ ਕੋਲੇ ਆ, ਆਹ ਕਿੱਕਰ ਸੋ ਮਗਰ ਤਾਂ ਚਾਰ ਬੰਦੇ ਹੋਰ ਵੀ ਸਿਆਣੇ ਖੜ ਜਾਣਗੇ, ਇਹਨਾਂ ਮਗਰ ਨਹੀਂ ਲੱਗਣਾ ਕੋਈ।
ਬਸ। ਉਹ ਤਾਂ ਉਹਨੇ ਪਿੰਡ 'ਚ ਕਈ ਬੰਦਿਆਂ ਦੇ ਕੰਮ ਸਮਾਰਿਆ ਮਾਂ, ਉਹਦੇ ਕੋਲੇ 7 ਕਿੱਲੇ ਜ਼ਮੀਨ ਆ, ਕਿੰਨੇ ਬੰਦਿਆਂ ਦਾ ਤਾਂ ਜ਼ਮਾਨਤਾਂ ਹੀ ਕਰਾਈ ਬੈਠਾ ਉਹ।
ਹਾਂ, ਸਹੀ ਗੱਲ ਹੈ, ਕਹਿੰਦਾ ਕਹਾਉਂਦਾ ਬੰਦਾ ਭਾਈ ਐਂ ਤਾਂ ਉਹ।
ਹੂੰ, ਗਵਾਹੀਆਂ ਦੇਈ ਬੈਠਾ ਕਿੰਨੇ ਬੰਦੇ ਉਹਦਾ ਨਾਲ ਖੜਨਗੇ ਹੀ।
ਹਾਂ,
ਇਹਨੂੰ ਕੱਲ ਦੇ ਟੋਟਰੂ ਨੂੰ ਕਿਹਨੇ ਜਾਣਨਾਗਾ?
ਸਹੀ ਗੱਲ ਹੈ।
ਇੱਕ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ, ਨਾਲੇ ਇਹ ਕੇਸ ਤੇ ਰੁਪਈਏ ਲਾ ਲੂਗਾ, ਨਾਲੇ ਇਹਦੇ ਹੱਥ ਜ਼ਮੀਨ ਨਹੀਂ ਆਉਣੀ। ਇਹ ਵੀ ਦੇਖ ਲਈ ਤੂੰ।
ਹਾਂ, ਸਹੀ ਗੱਲ ਹੈ। ਉਹ ਕਿ ਬਗਾਨੀ ਸ਼ਾਇ ਤੇ ਮੁੱਛਾਂ ਬਣਾਉਣ ਵਾਲਾ ਕੰਮ ਕੀਤਾ ਇਹਨਾਂ ਨੇ, ਹੁਣ ਪਿੱਟਦੇ ਆ ਦੋਨੀ ਹੱਥੀ ਹੈ।
ਹਾਂ।
ਉਹ ਤਾਂ ਗੇੜਾ ਦਿੰਦੀ ਆ ਬਹੂ ਜੀ, ਮੈਂ ਤਾਂ ਬੈਗ ਪੈਕ ਕਰਦੀ ਆ, ਮੈਂ ਤਾਂ ਬੈਗ ਪੈਕ ਕਰਦੀ ਆ, ਉਹਦੇ ਕੋਲ ਤਾਂ ਆਹ ਗੱਲ ਹੈ।
ਹੂੰ।
ਉਹ ਆਖੂਗੀ ਬੈਠੀ, ਕੋਈ ਨਹੀਂ ਮੈਂ ਤੈਨੂੰ ਜ਼ਮੀਨ ਦਵਾਉਂਗੀ ਨਾ ਪੁੱਤ, ਮੈਂ ਦਵਾਉਂਗੀ ਜ਼ਮੀਨ। ਤੇ ਜ਼ਮੀਨਾਂ ਐ ਮਿਲਦੀਆਂ ਹੁੰਦੀਆਂ ਜਿਵੇਂ ਤੂੰ ਦਵਾਵੇਂਗੀ?
ਨਹੀਂ, ਜ਼ਮੀਨ ਕੋਈ ਮੇਰੇ ਸਾਲ ਦਾ ਅੰਦਰ ਪਈ ਆ ਵੀ ਅਗਲਾ ਚੱਕ ਕੇ ਲਿਆ ਦੂਗਾ?
ਹਾਂ, ਵੀ ਜਾ ਕੇ ਤੂੰ ਚੱਕ ਲਿਆਏਂਗੀ।
ਉਹੀ ਮਾਰੀ ਜਿਹੜੀ ਪਿਓ ਦਾਦੇ ਦੀ ਢੇਰੀ ਆ, ਉਹ ਤਾਂ ਅੱਧੋ ਅੱਧੀ ਵੰਡੀ ਗਈ ਨਾ।
ਗੱਲਾਂ ਇਹੋ ਜਿਹੀਆਂ ਕਰੇ।
ਇੱਕ ਲਾਡੀ ਦੇ ਪਿਓ ਦੇ ਨਾਂ ਚੜ ਗਈ, ਉਹ ਹੈ ਨਹੀਂ, ਉਹ ਲਾਡੀ ਦੇ ਨਾਂ ਚੜ ਗਈ।
ਹਾਂ, ਸਹੀ ਗੱਲ ਹੈ।
ਉਦੋਂ ਬਾਅਦ ਜਿਹੜੀ ਇਹ ਆ, ਉਹ ਇਹਦੇ ਨਾਂ ਗਈ।
ਜਾਂ ਤਾਂ ਪਹਿਲਾਂ ਕਰਵਾ ਲੈਂਦੇ ਨਾ ਆਪਦੇ, ਫਿਰ ਤਾਂ ਉਹਦੇ ਉਹੀ ਗੱਲ ਹੱਥ ਵੱਢੇ ਜਾਂਦੇ।
ਹੂੰ।
ਹੁਣ ਅਗਲਾ ਕਿਉਂ ਲੋਟ ਆਉਂਦਾ ਭਾਈ?
ਇਹ ਬਸ ਇਹ ਬੇਸਲੇ ਹੋ ਗਏ। ਇਹਨਾਂ ਨੂੰ ਆਏ ਸੀ ਵੀ ਜ਼ਮੀਨ ਤਾਂ ਸਾਡੀ ਆ, ਵੀ ਇਹਨੂੰ ਕੀ ਹੋਣਾ।
ਹਾਂ ਹਾਂ, ਇਹਨਾਂ ਰੋਟੀ ਦਾ ਵੀ ਰੋਟੀ ਖਾ ਛੱਡਦਾ ਹੈ।
ਇਹਨਾਂ ਨੂੰ ਆਏ ਨਹੀਂ ਪਤਾ ਵੀ 7 ਕਿੱਲੇ ਜ਼ਮੀਨ ਬਾਹਲੀ ਹੋ ਜਾਂਦੀ ਅੱਜ ਕੱਲ੍ਹ, 2-3 ਕਰੋੜ ਰੁਪਏ ਦੀ ਪ੍ਰਾਪਰਟੀ ਹੋ ਗਈ।
ਹਾਂ, ਆਏ ਨਹੀਂ ਪਤਾ ਬੰਦੇ ਦਾ ਮਨ ਕਿਹੜੇ ਵੇਲੇ ਬੇਈਮਾਨ ਹੋ ਜੇ ਹੈ।
ਹੂੰ।
ਹੁਣ ਉਹਦਾ ਮਨ ਇਹਨਾਂ ਤੋਂ ਮੁੜ ਗਿਆ ਤਾਂ ਭਾਈ ਉਹਨੇ ਆਪਦਾ ਘਰ ਬੰਨ ਲਿਆ ਹੈ।
ਪੰਚਾਇਤ 'ਚ ਗੱਲਾਂ ਹੁੰਦੀਆਂ ਦੇਖੀਆਂ ਮੈਂ ਕਈ ਵਾਰੀ, ਤੇ ਕਹਿੰਦੇ ਵੀ ਪਹਿਲਾਂ ਤਾਂ ਜਦੋਂ ਵੀ ਬਾਹਲੀ ਪੂਛ ਪੂਛ ਹੁੰਦੀ ਸੀ, ਵੀ ਜਦੋਂ ਇਹਦੀ ਉਮਰ ਛੋਟੀ ਸੀ, ਐਂ ਸੀ ਵੀ ਕੋਈ ਵਾਂਝਣਾ ਕੱਟਦੇ ਇੱਥੇ ਵੀ ਲਿਆ ਵਾੜੇ ਕਿਸੇ ਨੂੰ।
ਹਾਂ। ਹੂੰ। ਹਾਂ ਹਾਂ ਹਾਂ।
ਤੇ ਹੁਣ ਮੁੜ ਕੇ ਕਹਿੰਦੇ ਜਿਵੇਂ ਜਿਵੇਂ ਇਹਦੀ ਉਮਰ ਉਹ ਢਲਦੀ ਗਈ, ਉਦੋਂ ਬਾਅਦ ਬੋਝਲ ਜਿਹਾ ਹੁੰਦਾ ਗਿਆ, ਐਕਸੀਡੈਂਟ ਜਿਹਾ ਹੋ ਗਿਆ ਸੀ ਜਦੋਂ ਇਹਦਾ, ਉਦੋਂ ਬਾਅਦ ਕਹਿੰਦੇ ਵੀ ਜਮੀ ਨਹੀਂ ਸਿਆਣਿਆ ਇਹਨੂੰ ਇਹਨਾਂ ਨੇ ਬਈ।
ਹੂੰ। ਉਹ ਬੰਦੇ ਨੂੰ ਸਿਆਣਪ ਆ ਜਾਂਦੀ ਆ ਭਾਈ, ਜਿਵੇਂ ਜਿਵੇਂ ਉਮਰ ਵਧੀ ਜਾਂਦੀ ਹੈ ਨਾ, ਬੰਦਾ ਸਿਆਣਾ ਹੋ ਜਾਂਦਾ।
ਹੂੰ
ਪਹਿਲਾਂ ਜਦੋਂ ਨਿਆਣੀ ਉਮਰ 'ਚ ਬੰਦੇ ਨੂੰ ਨਹੀਂ ਪਤਾ ਲੱਗਦਾ। ਚੱਲ ਤੇ ਚੱਲ ਮੈਂ ਤਾਂ ਉਹ ਖੀਰ ਬਣਾਉਂਦੀ ਸੀ, ਮੈਂ ਆਖਿਆ ਨਾ ਉਧਰ ਦੇ ਕੇ ਆਉਂਗੀ ਉਹਨੂੰ, ਕਿੱਕਰ ਸਿਆਂ ਦੀ ਬਹੂ ਨੂੰ, ਨਾਲੇ ਬਿੜਕ ਤਿੜਕ ਲੈ ਕੇ ਆਊਂ ਭਲਾ ਕੀ ਚੱਲਦਾ ਕੀ ਨਹੀਂ।
ਹੂੰ ਹੂੰ।
ਇੱਧਰ ਤਾਂ ਹੁਣ ਮੈਂ ਜਾ ਵੜਦੀ ਆ ਸਿੱਧੀ ਸੁਖਪਾਲ ਕੌਰ ਕੋਲੇ, ਉਧਰ ਤਾਂ ਮੈਂ ਬਹਾਨਾ ਲੈ ਕੇ ਜਾਊਂਗੀ।
ਤੇ
ਜਿਹੜਾ ਜੇ ਕੋਈ ਕਹਿੰਦਾ ਤਾਂ ਸੁਣ ਲਾ ਉਹਦੀ, ਐਵੇਂ ਐਂ ਬਿੜਕਾਂ ਲਿੜਕਾਂ ਲੈਣ ਦਾ ਤਾਂ ਕੋਈ ਫਾਇਦਾ ਨਹੀਂ।
ਫਿਰ ਤੂੰ ਉਹੀ ਗੱਲਾਂ ਕਰਦਾਗਾ, ਤੂੰ ਨਾਲੇ ਤਾਂ ਮੈਨੂੰ ਗੱਲਾਂ ਦੱਸਦਾ ਤੇ ਨਾਲੇ ਫਿਰ ਦੂਜੇ ਲੋਟ ਹੋ ਜਾਣਾਗਾ।
ਉਹ ਮੈਂ ਤਾਂ ਤੇਰੀ ਗੱਲ ਜੀ ਸੁਣ ਕੇ ਮਾੜਾ ਜਿਹਾ ਮੈਂ ਤਾਂ ਅੱਜ ਇੰਟਰਸਟ ਜਿਹਾ ਲਿਆ, ਨਹੀਂ ਮੈਂ ਤਾਂ ਇੰਨਾ ਬਿੜਕਾਂ ਲੈਂਦਾ ਨਹੀਂ ਹੁੰਦਾ ਕਿਸੇ ਦੀਆਂ।
ਹੁਣ ਤੂੰ ਸੁਣਿਆ ਨਾ ਬਾਹਰੋਂ ਗੱਲਾਂ, ਆਈ ਮੈਨੂੰ ਦੱਸਦੇ ਆ ਲੋਕ ਤੇ ਮੈਂ ਜਾਨੀ ਆ ਤੇ ਸੁਣਦੀ ਆ ਉਹਨਾਂ ਦੀਆਂ।
ਹੂੰ।
ਹੁਣ ਮੈਂ ਉਧਰ ਉਹਨਾਂ ਨੂੰ ਖੀਰ ਫੜਾਉਣ ਜਾਊਂਗੀ ਤੇ ਫੇਰ ਵਿੜਕ ਲੈ ਕੇ ਆਊਂ ਭਲਾ ਵੀ ਕਿੱਥੋਂ ਦੀ ਆ, ਕਿੱਥੇ ਮਾਪੇ ਪੇਕੇ ਆ, ਕਿੱਥੇ ਕੁਛ ਹੈ।
ਉਧਰ ਦੀ ਆ ਕਾਲੀਆਂ ਪੀਲੀਆਂ ਵੰਗਾਂ ਦੀ, ਉਹਦਾ ਦੱਸਤਾ ਚਾਚੇ ਨੇ ਮੈਨੂੰ।
ਵੇ ਮੈਨੂੰ ਤਾਂ ਐਂ ਕਹਿੰਦੀ ਸੀਗੀ ਤੇਰੀ ਚਾਚੀ ਦੂਜੀ, ਉਹ ਕਹਿੰਦੀ ਇਹ ਬਾਂਗਰ ਬੂੰਗਰ ਚ ਲਿਆਏ ਐ।
ਹੂੰ। ਨਹੀਂ ਨਹੀਂ, ਚਾਚਾ ਕਹਿੰਦਾ ਉੱਥੋਂ ਲੈ ਆਂਗਾ। ਮੈਂ ਇੱਥੋਂ ਵੀ ਐਂ ਨਿਕਲ ਗਿਆ ਮੂੰਹ ਚ, ਮੈਂ ਚਾਚਾ ਕਿੱਥੋਂ ਲੈ ਆਇਆ?
ਚਾਚਾ
ਕਹਿੰਦਾ ਲਿਆਉਣ ਨੂੰ ਇਹ ਭੇਡ ਮੱਝ ਹੈਗੀ।
ਨਹੀਂ ਪੁੱਤ, ਉਹ ਅਗਲਾ ਕਿਉਂ ਆਪਦੀ ਬਦਨਾਮੀ ਕਰੂਗਾ? ਤਾਂ ਹੀ ਤਾਂ ਮੈਂ ਜਾਨੀ ਆ ਅੱਜ ਵੀ ਖੀਰ ਦੇ ਬਹਾਨੇ ਜਾਨੀ ਆ, ਮੈਂ ਪੁੱਛਦੀ ਆ ਵੀ ਕਿੱਥੇ ਤੇਰੇ ਮਾਪੇ ਪੇਕੇ, ਕਿੱਥੇ ਕੁਛ ਹੈ।
ਉਹ ਤਾਂ ਤੈਨੂੰ ਵੀ ਐਂ ਕਹਿਣਗੇ, ਦੇਖ ਲਈ ਤੂੰ ਜਦੋਂ ਮੈਨੂੰ ਕਿਹਾ ਉਹਨਾਂ ਨੇ।
ਚੱਲ ਕੋਈ ਨਹੀਂ, ਮੈਂ ਤਾਂ ਪੈਰੋਂ ਕੱਢ,
ਤੇਰਾ ਤਾਂ ਬਾਕੀ ਪਤਾ ਵੀ ਆ ਵੀ ਤੂੰ ਸੁੰਘਦਾ ਲੈਣ ਆਈ ਆ, ਮੇਰਾ ਤਾਂ ਪਤਾ ਵੀ ਨਹੀਂ ਸੀ।
ਆਹੋ ਪੈਰੋਂ ਕੱਢ ਹੀ ਲਊਂਗੀ।
ਦੇ ਆ ਖੀਰ ਦੇ ਆ, ਬਦਾਮ ਪਾ ਕੇ ਦੇ ਆ, ਮੈਨੂੰ ਨਾ ਦੇ ਦੀ ਕੋਈ ਚਾਰ ਬਦਾਮ।
ਹਾਂ ਹੋਰ ਨਾ ਨਾ, ਤੇਰੇ ਵਾਸਤੇ ਵੀ ਰੱਖੂਗੀ। ਵੇਖਾਂ ਤਾਂ ਸਹੀ ਕਿਹੋ ਜੀ ਆ ਕੁੜੇ ਨਵੀਂ ਬਹੂ ਦਾ ਸੁਭਾਅ। ਚੱਲ ਮੈਨੂੰ ਕਿਹੜਾ ਡਰ ਹੈ ਕਿਸੇ ਦਾ, ਆਪਾਂ ਤਾਂ ਬਲਦੀ ਤੇ ਫੂਸ ਹੀ ਪਾਉਣਾ। ਸੁਖਪਾਲ ਕੁਰਕਿਆਂ ਕੰਨੀ ਕੀ ਲੈ ਵੇਖ ਲਾ ਕੁੜੇ, ਹੁਣ ਤਾਂ ਪਸ਼ੂਆਂ ਨੂੰ ਵੀ ਪੱਖੇ ਲਾਉਣ ਲੱਗ ਗਏ। ਕੁੜੇ ਘਰੇ ਐ, ਇੱਕ ਤਾਂ ਮੈਂ ਇਹਦਾ ਨਾਂ ਭੁੱਲ ਜਾਂਦੀ ਐ। ਕਿਵੇਂ ਆ ਪੁੱਤ?
ਆਜੋ ਜੀ। ਹਾਂ ਠੀਕ ਹੈ ਜੀ।
ਜਿਉਂਦੀ ਵਸਦੀ ਰਹਿ ਧੀਏ, ਰੱਬ ਤੈਨੂੰ ਵਧਾਵੇ। ਹੋਰ ਕਿੱਕਰ ਸੇ ਹੈ ਨਹੀਂ ਘਰੇ?
ਹੈ ਨਹੀਂ ਜੀ, ਉਹ ਤਾਂ ਬਾਹਰ ਨੂੰ ਵਗ ਗਏ, ਪਿੰਡ 'ਚ ਹੀ ਗਏ ਹੋਣਗੇ ਕਿਸੇ ਕੋਲ।
ਅੱਛਾ ਠੀਕ ਆ, ਦੱਸ ਕੇ ਨਹੀਂ ਗਿਆ?
ਨਾ ਜੀ, ਦੱਸ ਕੇ ਨਹੀਂ ਗਏਗੇ, ਆ ਜਾਂਦੇ ਆ।
ਬਹਿ ਜਾ ਪੁੱਤ, ਬਹਿ ਜਾ ਭਾਈ। ਨਾਲੇ ਮੈਂ ਤੈਨੂੰ ਐਂ ਦੱਸਦੀ ਆ, ਤੂੰ ਨਾ ਮੇਰੇ ਵੱਡੇ ਥਾਂ ਲੱਗਦੀ ਐ, ਮੈਂ ਛੋਟੀ ਆ ਤੇ ਮੇਰੇ ਪੈਰੀ ਹੱਥ ਨਾ ਲਾਇਆ ਕਰ।
ਅੱਛਾ ਜੀ। ਅੱਛਾ।
ਤੂੰ ਵੱਡੇ ਥਾਂ ਲੱਗਦੀ ਐ, ਮੈਂ ਛੋਟੇ ਥਾਂ ਲੱਗਦੀ ਆ।
ਅੱਛਾ ਜੀ, ਮੈਨੂੰ ਪਤਾ ਨਹੀਂ ਸੀ ਫਿਰ।
ਅੱਛਾ, ਤੇ ਆ ਨਾ ਮੈਂ ਖੀਰ ਬਣਾਈ ਸੀਗੀ, ਸਾਉਣ ਦਾ ਮਹੀਨਾ ਨੀ ਹੁਣ, ਮੈਂ ਆਖਿਆ ਤੁਸੀਂ ਖਾਣੀ ਬਣਾਈ ਹੋਣੀ ਆ ਕਿ ਨਹੀਂ ਭਾਈ, ਤੈਨੂੰ ਕਿਹੜਾ ਨਾਲੇ ਕੋਈ ਦੱਸਣ ਵਾਲਾ ਆਗਾ ਹਨਾ।
ਅੱਛਾ। ਹਾਂਜੀ।
ਤੇ ਆਹ ਖੀਰ ਖਾ ਲਿਓ, ਨਾਲੇ ਕਿੱਕਰ ਸਿਆਂ ਨੂੰ ਦੇ ਦਿਓ। ਹੁਣ ਆਏ ਹੁੰਦਾ ਖੇਚਲਾਂ ਤਾਂ ਕੀ ਆ ਪੁੱਤ, ਸਾਉਣ ਦੇ ਮਹੀਨੇ ਚ ਧੀਆਂ ਦੇ ਸੰਧਾਰੇ ਵੀ ਆਉਂਦੇ ਆ।
ਅੱਛਾ ਜੀ, ਇਹਦੀ ਕਾਹਤੋਂ ਖੇਚਲਾ ਕੀਤੀ ਤੁਸੀਂ?
ਸੁੱਖ ਨਾਲ ਮੇਰੀ ਨੂੰਹ ਦਾ ਤਾਂ ਸੰਧਾਰਾ ਵੀ ਆਇਆ।
ਅੱਛਾ।
ਤੇ ਮੈਨੂੰ ਆਏ ਸੀ ਤੇਰੇ ਪੇਕਿਆਂ ਤੋਂ ਖਾਨੀ ਕੋਈ ਆਇਆ ਹੋਣਾ ਕਿ ਨਹੀਂ।
ਅੱਛਾ।
ਕਿੱਥੇ ਆ ਤੇਰੇ ਪੇਕੇ?
ਪੇਕੇ ਮੇਰੇ ਪੀਲੀਆਂ ਵੰਗਾਂ ਕੋਲ ਹੈ ਜੀ।
ਅੱਛਾ, ਬਲਾਈ ਦੂਰ ਹੈ ਹਨਾ।
ਹਾਂਜੀ।
ਤੇ ਨਾਲੇ ਤੇ ਜਸੋਂ ਕਹਿੰਦਾ ਸੀਗਾ ਵੀ ਬਾਂਗਰ ਕੰਨੀ ਆ ਇਹਦਾ ਪਿੰਡ
ਤੁਹਾਨੂੰ ਕੌਣ ਕਹਿੰਦਾ?
ਆ, ਤੇਰਾ ਵਿਚੋਲਾ ਤੇਜਾ ਸਿਉਂ।
ਨਹੀਂ ਨਹੀਂ ਜੀ, ਮੇਰਾ ਤਾਂ ਪੀਲੀਆਂ ਵੰਗਾਂ ਕੋਲ ਹੈ ਪਿੰਡ।
ਅੱਛਾ, ਤੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਹਾਂ ਜੀ।
ਅੱਛਾ, ਆਇਆ ਕੋਈ ਮਿਲਣ ਤੈਨੂੰ?
ਨਾ ਜੀ, ਆਉਣਗੇ ਮਿਲਣ।
ਅੱਛਾ, ਚੱਲ ਆ ਜਾਂਦੇ ਭਾਈ, ਸਾਉਣ ਦਾ ਮਹੀਨਾ ਸੀ, ਨਾਲੇ ਸੰਧਾਰਾ ਦੇ ਜਾਂਦੇ।
ਨਾ ਆਉਣਗੇ।
ਕਿਹਾ ਹੋਇਆ ਉਹਨਾਂ ਨੂੰ, ਆ ਜਾਣਗੇ।
ਅੱਛਾ, ਤੇ ਹੋਰ ਘਰ ਪਰਿਵਾਰ ਤੇਰੇ ਫਿੱਟ ਆ ਗਿਆ?
ਹਾਂ ਹਾਂ, ਮੇਰੇ ਵਧੀਆ ਫਿੱਟ ਆ ਗਏ ਜੀ।
ਉਹ ਤਾਂ ਮੈਂ ਦੇਖ ਕੇ ਮੈਂ ਆਖਿਆ ਲੈ ਪਸ਼ੂਆਂ ਨੂੰ ਵੀ ਪੱਖਾ ਲਾ ਛੱਡਿਆ, ਬੁੜੀ ਵਾਲੀ ਭਾਈ ਘਰ ਹੈ, ਬੰਦਿਆਂ ਦੇ ਕਾਹਦੇ ਘਰ ਹੈ ਹਨਾ।
ਹੋਰ ਜੀ, ਉਹ ਵੀ ਫਿਰ ਗਰਮੀ ਮੰਨਦੇ ਆ। ਹੋਰ ਉਹੀ ਤਾਂ ਗੱਲ।
ਹਾਂ ਨਾ ਭਾਈ ਰੰਗ ਭਾਗ ਲੱਗਿਆ ਸੁੱਖ ਨਾਲ, ਦੇਖ ਕੇ ਮੇਰਾ ਤਾਂ ਮਨ ਖੁਸ਼ ਹੋ ਗਿਆ। ਤੇ ਆਹ ਲੈ ਖੀਰ, ਮੈਂ ਤਾਂ ਆਪ ਖਾ ਲਈ ਤੇ ਨਾਲੇ ਕਿੱਕਰ ਸਿਉਂ ਨੂੰ ਖਵਾ ਦੀ, ਨਾਲੇ ਦੱਸ ਦੀ ਵੀ ਫੜਾ ਕੇ ਗਈ ਹੈ ਭੈਣ, ਠੀਕ ਹੈ?
ਠੀਕ ਹੈ। ਅੱਛਾ ਜੀ, ਕੋਈ ਨਾ ਜੀ।
ਹਾਂ, ਤੇ ਹੋਰ ਜੇ ਕੋਈ ਦੁੱਖ ਤਕਲੀਫ, ਚਾਹ ਨਹੀਂ ਮੈਂ ਪੀਣੀ, ਜੇ ਕੋਈ ਦੁੱਖ ਤਕਲੀਫ ਹੋਵੇ ਮੈਨੂੰ ਦੱਸਿਆ ਕਰ।
ਮੈਂ ਚਾਹ ਬਣਾ ਲੈਣੀ ਜੀ।
ਆਹ ਨਾਲ ਦੇ ਪਾਸੇ ਹੀ ਸਾਡਾ ਘਰ ਹੈ, ਕੋਠੇ ਦੇ ਮਗਰਲੇ ਪਾਸੇ, ਇੱਥੋਂ ਦੀ ਪੌੜੀਆਂ ਉੱਤੋਂ ਦੀ ਚੜ੍ਹ ਕੇ ਭਾਵੇਂ ਕੋਈ ਗੱਲਬਾਤ ਕਰ ਲਈ, ਠੀਕ ਹੈ?
ਠੀਕ ਹੈ ਜੀ। ਨਾ ਕੋਈ ਨਾ।
ਨਾਲੇ ਮੈਂ ਤਾਂ ਸਭ ਦਾ ਖਿਆਲ ਰੱਖਦੀ ਆ ਪੁੱਤ, ਮੈਨੂੰ ਕੋਈ ਆਏ ਨਹੀਂ ਨੂੰਹ ਉਹਦੀ ਹੈ ਤੇ ਧੀ ਉਹਦੀ ਹੈ, ਮੈਂ ਤਾਂ ਸਾਰਿਆਂ ਨੂੰ ਇੱਕੋ ਜਿਹਾ ਰੱਖਦੀ ਆ, ਠੀਕ ਹੈ ਨਾ?
ਠੀਕ। ਅੱਛਾ ਜੀ।
ਕੋਈ ਚੀਜ਼ ਵਾਸਤੇ ਦੀ ਲੋੜ ਹੋਵੇ ਬਸ ਕੋਠੇ ਉੱਤੋਂ ਦੀ ਬੋਲ ਮਾਰਦੀ, ਠੀਕ ਹੈ?
ਠੀਕ ਹੈ, ਠੀਕ ਹੈ, ਕੋਈ ਨਾ ਜੀ।
ਸੰਗਣ ਦੀ ਲੋੜ ਨਹੀਂ ਤੈਨੂੰ। ਤੇ ਕਦੋਂ ਕੁ ਆਜੂ ਕਿੱਕਰ ਸਿਉਂ?
ਆਉਣ ਵਾਲੇ ਹੀ ਹੋਣਗੇ।
ਚੱਲ ਕੋਈ ਨੀ, ਫਿਰ ਮੈਂ ਜਾਨੀ ਆ, ਚੰਗਾ?
ਠੀਕ ਹੈ।
ਹਾਂ ਕੁੜੇ, ਸੱਚ ਮੇਰੀ ਗੱਲ ਸੁਣ, ਮੈਂ ਇੱਕ ਗੱਲ ਕਰਨਾ ਤਾਂ ਭੁੱਲ ਹੀ ਗਈ।
ਹਾਂ।
ਮੈਂ ਤੈਨੂੰ ਐਂ ਕਹਿਨੀ ਆ ਵੀ ਜਿਹੜੀ ਤੇਰੀ ਜਠਾਣੀ ਨੀ ਸੁਖਪਾਲ ਕੌਰ, ਉਹ ਤੋਂ ਡਰਨ ਦੀ ਤੈਨੂੰ ਕੋਈ ਲੋੜ ਨਹੀਂ।
ਅੱਛਾ ਜੀ। ਹਾਂਜੀ।
ਮੈਂ ਤਾਂ ਤੈਨੂੰ ਸਮਝਾਉਣ ਆਈ ਆ ਪੁੱਤ, ਕਹਿੰਦੇ ਹੁੰਦੇ ਆ ਆਪਦਾ ਘਰ ਹੀ ਕੰਮ ਆਉਂਦਾ ਹੁੰਦਾ।
ਅੱਛਾ।
ਨਾਲੇ ਭਾਈ ਉਹਨੂੰ ਹੁਣ ਤੱਕ ਖਾਣ ਨੂੰ ਮਿਲਦਾ ਸੀ, ਉਹਦਾ ਤਾਂ ਢਿੱਡ ਮੱਚੂਗਾ ਹੀ ਹੁਣ, ਟੱਪੂ ਬਥੇਰਾ ਲੜੂ ਬਥੇਰਾ, ਪਰ ਤੂੰ ਨਾ ਉਹਦੀ ਕਿਸੇ ਗੱਲ ਤੇ ਗੌਰ ਕਰੀ।
ਨਾ ਨਾ, ਠੀਕ ਹੈ ਜੀ, ਕੋਈ ਗੱਲ ਨਹੀਂ।
ਹੁਣ ਐਂ ਹਿਸਾਬ ਲਾ ਤੂੰ ਵੀ ਅੱਧ ਦਾ ਮਾਲਕ ਹੈ ਤੇਰੇ ਘਰਾਂ ਵਾਲਾ, ਬਥੇਰਾ ਚਿਰ ਉਹਨਾਂ ਨੂੰ ਖਵਾਤਾ, ਹੁਣ ਜੇ ਭਾਈ ਉਹਦਾ ਆਪਦਾ ਘਰ ਵੱਜ ਗਿਆ ਤੇ ਹੁਣ ਢਿੱਡ ਕੁੱਟਦੀ ਫਿਰਦੀ ਐ।
ਅੱਛਾ, ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਠੀਕ ਹੈ ਨਾ? ਮੈਂ ਤਾਂ ਤੈਨੂੰ ਤਾਂ ਦੱਸਦੀ ਆ ਵੀ ਆਪਦੀ ਨਿਗਾਹਦਾਨੀ ਰੱਖੀ, ਕੋਈ ਚੀਜ਼ ਵਾਸਤੇ ਨਹੀਂ ਉਹ ਤੋਂ ਲੈ ਕੇ ਖਾਣੀ ਤੇ ਕੋਈ ਘਰ ਦਾ ਭੇਤ ਨਹੀਂ ਉਹਨੂੰ ਦੇਣਾ, ਠੀਕ ਹੈ ਨਾ?
ਠੀਕ ਹੈ ਜੀ। ਠੀਕ।
ਬਾਹਲਾ ਤਾਂ ਤੂੰ ਇੱਥੇ ਵੜਨ ਹੀ ਨਾ ਦੇਈਂ ਉਹਨੂੰ।
ਠੀਕ ਹੈ ਜੀ।
ਹਾਂ, ਤੇਰੀਆਂ ਜੜਾਂ 'ਚ ਦਾਤੀਆਂ ਪਾਊ। ਮੈਂ ਤਾਂ ਤੈਨੂੰ ਤਾਂ ਸਮਝਾਉਣੀ ਐ ਵੀ ਚੱਲ ਤੂੰ ਨਵੀਂ ਨਵੇਲੀ ਐ, ਤੈਨੂੰ ਭੇਤ ਨੀ ਗਾ ਹਜੇ।
ਚਲੋ ਵਧੀਆ ਕੀਤਾ ਤੁਸੀਂ ਸਮਝਾਤਾ ਮੈਨੂੰ।
ਆਹੋ, ਪਰ ਤੂੰ ਕੰਨ 'ਚ ਪਾ ਦੀ ਨਾ ਮੇਰੀ ਗੱਲ, ਫੇਰ ਹੀ ਮੇਰੇ ਸਮਝਾਉਣ ਦਾ ਫਾਇਦਾ ਗਾ।
ਠੀਕ ਹੈ। ਨਾ ਕੋਈ ਨਾ ਜੀ, ਮੈਂ ਸਮਝ ਗਈ ਗੱਲ।
ਆਹੋ, ਤੇ ਕਿੱਕਰ ਸਿਆਂ ਨੂੰ ਤਾਂ ਪਤਾ ਹੀ ਹੈ ਸਾਰਾ, ਉਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਉਹਦੇ ਕੋਲ ਨਾ ਕੋਈ ਗੱਲ ਕਰੀ, ਚੰਗਾ?
ਠੀਕ ਹੈ ਜੀ। ਚੰਗਾ, ਕੋਈ ਗੱਲ ਨਹੀਂ।
ਆਹੋ।
ਬਹਿ ਜਾ ਬਹਿ ਜਾ, ਗਰਮੀ ਆ। ਜੀਤੋ, ਓ ਜੀਤੋ, ਕੀ ਕਰੀ ਜਾਨੀ ਆ?
ਹਾਂਜੀ।
ਐ ਕਰ, ਪਾਣੀ ਦਾ ਗਲਾਸ ਲਿਆ ਕੇ ਦੇ ਮੈਨੂੰ, ਗਰਮੀ ਬਹੁਤ ਹੈ।
ਕੁਛ ਨਹੀਂ ਬਸ। ਲਿਆਉਂਦੀ।
ਲਿਆ ਇੱਥੇ ਪਾਣੀ ਦਾ ਗਲਾਸ ਇੱਕ। ਹੋ ਹੋ, ਗਰਮੀ ਬੜੀ ਹੈ।
ਲਿਆ ਪਾਣੀ।
ਆ ਲਓ ਪਾਣੀ।
ਹਾਂ, ਕੀ ਕਿਉਂ ਨਹੀਂ ਆ?
ਇਹ ਖੀਰ ਲਿਆ ਕੇ ਦਿੱਤੀ ਆ ਤੁਹਾਨੂੰ।
ਖੀਰ ਲੈ ਕੇ ਦਿੱਤੀ ਆ? ਤੂੰ ਖੀਰ ਕਦੋਂ ਬਣਾ ਲਈ?
ਮੈਂ ਨਹੀਂ ਬਣਾਈ ਇਹ। ਇਹ ਆਪਣੀ ਗਵਾਂਢਣ ਬੰਤੋ ਨਹੀਂ, ਉਹ ਫੜਾ ਕੇ ਗਈ ਹੈ।
ਬੰਤੋ?
ਹਾਂ, ਲਓ।
ਹਾਂ, ਮਗਰਲੇ ਘਰ ਵਾਲੀ?
ਹਾਂ ਹਾਂ।
ਤੂੰ ਉਹਦੇ ਨਾਲ ਕਿੱਧਰ ਆੜੀ ਪਾ ਲਈ?
ਨਹੀਂ ਨਹੀਂ, ਮੈਂ ਨਹੀਂ, ਉਹ ਤਾਂ ਆਪ ਹੀ ਆਈ ਸੀ। ਮੈਂ ਨਹੀਂ ਉਹਨਾਂ ਤੋਂ ਗਈ, ਬਾਹਰ ਚ ਵੀ ਨਹੀਂ ਮੈਂ ਤਾਂ ਗਈ, ਇੱਥੇ ਹੀ ਬੈਠੀ ਸੀ, ਉਹ ਆਪੇ ਹੀ ਆ ਗਈ।
ਅੱਛਾ, ਮੇਰੀ ਗੱਲ ਸੁਣ, ਉਹ ਨਾ ਇੱਧਰ ਦੀਆਂ ਗੱਲਾਂ ਉੱਧਰ ਤੇ ਉੱਧਰ ਦੀਆਂ ਗੱਲਾਂ ਇੱਧਰ ਕਰਨ ਵਾਲਿਆਂ ਚੋਂ ਆ, ਤੈਨੂੰ ਮੈਂ ਦੱਸਾਂ ਗੱਲ, ਉਹਦੇ ਮਗਰ ਨਾ ਲੱਗੀ।
ਨਹੀਂ, ਮੈਂ ਉਹਨੂੰ ਕੁਛ ਨਹੀਂ, ਕੋਈ ਗੱਲ ਨਹੀਂ ਕਹੀ।
ਹਾਂ, ਆਪਦੇ ਘਰ ਦੀ ਗੱਲ ਨਹੀਂ ਦੱਸਣੀ, ਕਿੱਥੋਂ ਤੇਰਾ ਪਿੰਡ, ਤੇਰਾ ਕਿਹੜਾ, ਕੌਣ ਤੈਨੂੰ ਮੇਰੇ ਨਾਲ ਗੱਲ ਕਰਾ ਕੇ ਕਿਵੇਂ ਆਏ ਆ ਕਿਵੇਂ ਨਹੀਂ।
ਅੱਛਾ, ਠੀਕ ਹੈ।
ਠੀਕ ਹੈ ਨਾ, ਉਹਨੂੰ ਕੋਈ ਗੱਲ ਨਹੀਂ ਦੱਸਣੀ, ਨਹੀਂ ਤਾਂ ਉਹ ਤਾਂ ਸਾਰੇ ਪਿੰਡ 'ਚ ਢੌਂਡੀ ਵਿੱਚ ਦੂਗੀ। ਹਾਂ, ਉਹੀ ਤਾਂ ਗੱਲ ਹੈ ਨਾ, ਸਾਰਿਆਂ ਤੋਂ ਪੁੱਛਦੀ ਹੈ, ਸਾਰੀ ਗੱਲਬਾਤ ਕਰਦੀ ਹੈ ਸਭ ਦੇ ਨਾਲ।
ਅੱਛਾ, ਪੁੱਛਦੀ ਤਾਂ ਸੀ ਮੈਥੋਂ ਪਿੰਡ ਦਾ। ਅੱਛਾ।
ਹਾਂ, ਉਹ ਬਸ ਐਵੇਂ ਹੀ ਆ ਉਹਦਾ ਤਾਂ ਕੰਮ, ਉਹ ਤਾਂ ਸਾਰੇ ਪਿੰਡ ਨੂੰ ਇਹਦਾ ਐਂ ਪਤਾ ਹੱਥ ਨੇ 10 ਘਰ ਲੜਾ ਕੇ ਵੜਦੀ ਹੈ ਘਰੇ ਆਪਦੇ।
ਨਹੀਂ, ਪਰ ਮੈਂ ਕੋਈ ਗੱਲ ਨਹੀਂ ਉਹਦੇ ਕੋਲ ਕੀਤੀ ਜੀ।
ਹਾਂ, ਤੂੰ ਗੱਲ ਜਮਾ ਨਹੀਂ ਕੋਈ ਕਰਨੀ ਉਹਦੇ ਕੋਲ, ਠੀਕ ਹੈ ਨਾ?
ਠੀਕ ਹੈ, ਠੀਕ।
ਕੋਈ ਮਰਜ਼ੀ ਤੈਨੂੰ ਕੁਛ ਮਰਜ਼ੀ ਪੁੱਛੀ ਜਾਵੇ, ਕੋਈ ਵੀ ਗੱਲਬਾਤ ਹੋਵੇ।
ਅੱਛਾ, ਠੀਕ ਹੈ।
ਖੀਰ ਤਾਂ ਸਵਾਦ ਬਣਾਈ ਆ, ਆਪ ਬਣਾਈ ਕਦੋਂ ਲੈ ਕੇ ਆਈ ਸੀ ਉਹ?
ਅੱਛਾ, ਪਤਾ ਨਹੀਂ, ਮੈਨੂੰ ਤਾਂ ਕਹਿੰਦੀ ਕਿ ਤੀਆਂ ਦਾ ਕਰਕੇ ਬਣਾਈ ਸੀਗੀ, ਸਾਉਣ ਦੇ ਮਹੀਨੇ ਦਾ ਕਰਕੇ।
ਅੱਛਾ
ਤੇ ਕਹਿੰਦੀ ਕਿ ਤੇਰੇ ਕਿਹੜਾ ਪੇਕਿਆਂ ਤੋਂ ਕੋਈ ਸੰਧਾਰਾ ਆਇਆ ਹੋਊਗਾ।
ਅੱਛਾ, ਐਵੇਂ ਤੈਨੂੰ ਗੱਲਾਂ ਸੁਣਾ ਕੇ ਗਈ ਐ,
ਹੋਰ ਮਿਹਣੇ ਦੇ ਕੇ ਗਈ ਹੈ ਮੈਨੂੰ।
ਮਿਹਣੇ ਦੇ ਗਈ ਐ। ਤੂੰ ਬਸ ਤੇਰੇ ਕੋਲ ਆਵੇ ਨਾ ਬੜਾ ਫਾਲਤੂ ਕਿਸੇ ਨਾਲ ਗੱਲਬਾਤ ਕਰਨ ਦੀ, ਲੋਕ ਭੇਤ ਲੈਣ ਆਉਂਦੇ ਆਪਣੇ, ਤੈਨੂੰ ਮੈਂ ਦੱਸਾਂ ਗੱਲ।
ਹਾਂ, ਪੁੱਛਦੀ ਸੀ ਪਿੰਡ ਕਿੱਥੇ ਆ ਤੇਰਾ, ਤੇ ਉਹ ਤੇਰਾ ਕੋਈ ਆਊਗਾ ਭਰਾ ਜਾਂ ਕੋਈ ਮਾਂ ਪਿਓ।
ਹਾਂ, ਤੇ ਤੂੰ ਦੱਸ ਟਿੰਡੀਆਂ ਲੈਣੀਆਂ, ਤੂੰ ਸਾਡੇ ਭਰਾ ਤੋਂ ਮੇਰੇ ਤੋਂ ਕੀ ਲੈਣਾ ਕਿ?
ਹਾਂ, ਫਿਰ ਮੈਂ ਤਾਂ ਬਾਹਲਾ ਬੋਲੀ ਨਹੀਂ ਉਹਦੇ ਨਾਲ।
ਨਹੀਂ, ਕੋਈ ਲੋੜ ਨਹੀਂ ਹੈਗੀ ਕਿਸੇ ਨਾਲ ਫਾਲਤੂ ਗੱਲ ਕਰਨ ਦੀ ਇੱਥੇ।
ਠੀਕ।
ਇੱਥੋਂ ਦੇ ਲੋਕ ਮੈਂ ਤੁਹਾਨੂੰ ਦੱਸਦਾ ਆਪਣੇ ਪਿੰਡ ਦੇ ਬਹੁਤ ਗੰਦੇ ਨੇ, ਇਹ ਕਿਸੇ ਦਾ ਬਸਦਾ ਘਰ ਦੇਖ ਨਹੀਂ ਸਕਦੇ, ਠੀਕ ਹੈ ਨਾ?
ਠੀਕ ਹੈ। ਨਹੀਂ ਨਹੀਂ, ਮੈਂ ਨਹੀਂ ਕੋਈ ਗੱਲ ਕਰਦੀ।
ਹਾਂ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਜਿਵੇਂ ਜੋ ਗੱਲਬਾਤ ਹੈਗੀ ਹੈ ਚੁੱਪ ਹੀ ਰਹੇ ਬਸ, ਠੀਕ ਹੈ ਨਾ?
ਠੀਕ ਹੈ।
ਪਹਿਲਾਂ ਦੇਖ ਪਰਖ ਲੈ, ਲੋਕਾਂ ਦਾ ਪਤਾ ਲੱਗ ਜੇ ਤੈਨੂੰ ਸੁਭਾਅ ਦਾ ਕਿਵੇਂ ਹੈ ਕਿਵੇਂ ਨਹੀਂ, ਕੀ ਗੱਲ ਹੈ, ਠੀਕ ਹੈ ਨਾ?
ਹੂੰ ਹੂੰ।
ਫਿਰ ਉਸ ਤੋਂ ਬਾਅਦ ਬਾਕੀ ਦੀ ਗੱਲ ਕਰਾਂਗੇ, ਠੀਕ ਹੈ ਨਾ?
ਠੀਕ ਹੈ। ਠੀਕ ਹੈ।
ਐਵੇਂ ਕਿਸੇ ਤੇ ਵਿਸ਼ਵਾਸ ਕਰਨ ਦੀ ਬੜਾ ਲੋੜ ਨਹੀਂ ਹੈਗੀ।
ਨਹੀਂ ਨਹੀਂ, ਮੈਂ ਕੋਈ ਨਹੀਂ ਵਿਸ਼ਵਾਸ ਕੀਤਾ, ਨਾ ਮੈਂ ਕੋਈ ਗੱਲ ਕਰਾਂ।
ਹਾਂ, ਬਣ ਗਈ ਰੋਟੀ?
ਹਾਂ, ਰੋਟੀ ਬਣੀ ਪਈ ਹੈ।
ਜੇ ਤਿਆਰ ਆ ਤਾਂ ਫਿਰ ਕਰ ਤਿਆਰ, ਫਿਰ ਮੈਂ ਜਾਊਂਗਾ ਖੇਤ।
ਅੱਛਾ, ਖੇਤ ਜਾਣਾ?
ਨਾਲੇ ਖੇਤ ਜਾ ਕੇ ਆਉਂਗਾ ਮੈਂ, ਮੋਟਰ ਜੀ ਦਾ ਕੰਮ ਕਰਾਉਣਾ ਸੀ। ਉਹ ਮੇਰੀ ਗੱਲ ਸੁਣ, ਨਾਲੇ ਤੇ ਭੈਣ ਦਾ ਫੋਨ ਆਇਆ ਸੀ, ਭੈਣ ਆਊਗੀ ਅੱਜ।
ਅੱਛਾ, ਅੱਜ ਹੀ ਆਉਂਦੀ ਹੈ?
ਹਾਂ ਠੀਕ ਹੈ, ਅੱਜ ਆਊਗੀ, ਫਿਰ ਅੱਜ ਉੱਧਰ ਉਹਨਾਂ ਨੇ ਸੱਦਿਆ ਹੁਣ।
ਅੱਛਾ,
ਹਾਂ, ਕੋਈ ਗੱਲਬਾਤ ਕਰਨੀ ਹੈ ਵੈਸੇ ਐਵੇਂ, ਤੈਨੂੰ ਪਤਾ ਤਾਂ ਹੈ ਦਿਮਾਗ ਖਰਾਬ ਕਰਦੇ ਆ ਉਹ, ਠੀਕ ਹੈ ਨਾ?
ਠੀਕ ਹੈ।
ਚੱਲ ਮੇਰੀ ਗੱਲ ਸੁਣ, ਜੇ ਉੱਧਰ ਗਏ ਨਾ ਤੈਨੂੰ ਜਾਣਾ ਤਾਂ ਪਊਗਾ, ਨਾਲੇ ਮੈਂ ਕਿਸੇ ਗੱਲ ਦੇ ਵਿੱਚ ਬੋਲੀ ਨਾ, ਕੋਈ ਗੱਲ ਨਾ ਕਰੀ, ਠੀਕ ਹੈ?
ਅੱਛਾ। ਨਹੀਂ ਨਹੀਂ, ਮੈਂ ਤਾਂ ਕੀ ਬੋਲਣਾ, ਤੁਸੀਂ ਹੈਗੇ ਹੋ ਬੋਲਣ ਵਾਲੇ, ਆਪੇ ਬੋਲ ਪਏ।
ਬਸ ਠੀਕ ਆ, ਆਪੇ ਉਹ ਕਰ ਲਾਂਗੇ।
ਠੀਕ।
ਚੱਲ ਤੂੰ ਰੋਟੀ ਦਾ ਕਰ ਆਰ ਪਾਰ ਜਾ ਛੇਤੀ।
ਠੀਕ ਹੈ।
ਗਰਮੀ ਬੜੀ ਆ, ਬਾਹਰ ਹੂੰ ਗਰਮੀ ਲੱਗਦੀ ਆ, ਅੰਦਰ ਬੈਠਿਆ ਨਹੀਂ ਜਾਂਦਾ।
ਕਿਹਦਾ ਫੋਨ ਸੀ?
ਕਾਲੇ ਦਾ ਸੀਗਾ ਮੰਮੀ ਫੋਨ ਤਾਂ।
ਆਉਂਦਾ ਹੈ?
ਹਾਂ, ਆਈ ਜਾਂਦੇ ਨੇ।
ਚੱਲ ਵਧੀਆ, ਅਜੇ ਤਾਂ ਗੱਲ ਮੈਂ ਤੈਨੂੰ ਆਈਂ ਕਹਿਣੀ ਹੈ ਵੀ ਕਾਲੇ ਨਾਲ ਤੂੰ ਗੱਲ ਕਰ ਲਈ, ਮੈਨੂੰ ਤਾਂ ਸ਼ਰਮ ਆਉਂਦੀ ਹੈ, ਮੈਂ ਕੀ ਗੱਲ ਕਰੂੰਗੀ।
ਚੱਲ ਮੈਂ ਕਰ ਲੂੰਗੀ ਮੰਮੀ ਗੱਲ, ਮੰਨਣੀ ਕਿਹੜਾ ਹੈਗੀ ਉਹਨਾਂ ਨੇ ਮੇਰੀ ਗੱਲ।
ਚੱਲ ਕੋਈ ਨਾ ਪੁੱਤ, ਤੇਰੀ ਤਾਂ ਗੱਲ ਮੰਨ ਹੀ ਲਊਗਾ, ਮੇਰੀ ਗੱਲ ਕਹੀ ਹੋਰ ਹੈ, ਤੇਰੀ ਗੱਲ ਕਹੀ ਹੋਰ ਹੈ।
ਚੰਗਾ ਮੰਮੀ, ਕਰ ਲੂੰਗੀ ਮੈਂ ਤਾਂ ਗੱਲ।
ਕੀ ਕਰੀਏ, ਸਾਡਾ ਫਿਕਰ ਵੜ ਵੜ ਖਾਈ ਜਾਂਦਾ ਵੀ ਬਣੂਗਾ ਕੀ।
ਬਸ ਹੁਣ ਮੰਮੀ ਜਿਹੜਾ ਕੁਝ ਬਣਨਾ ਉਹ ਬਣ ਜੂਗਾ, ਐਵੇਂ ਫਿਕਰ ਨਾ ਕਰੀ ਜਾ, ਬਿਮਾਰ ਹੋ ਕੇ ਬਹਿ ਜਾਏਂਗੀ।
ਪੁੱਤ ਫਿਕਰ ਤਾਂ ਹੁੰਦਾ ਹੀ ਹੈ, ਜਿਹੜਾ ਹੂੜਾ ਪੱਕਿਆ ਸੀ ਉਹ ਤਾਂ ਹੱਥ ਪੱਲੇ ਵੀ ਨਹੀਂ ਲੱਗਿਆ।
ਉਹ ਤਾਂ ਮੰਮੀ ਮੈਂ ਸਮਝਦੀ ਹਾਂ ਤੇਰੀ ਗੱਲ, ਫਿਰ ਐਵੇਂ ਫਿਕਰ ਕਰੀ ਜਾਏਂਗੀ ਤੂੰ ਬਿਮਾਰ ਹੋ ਜਾਏਂਗੀ, ਤੈਨੂੰ ਕਿੱਥੇ ਚੱਕੀ ਫਿਰਨਗੇ ਵੀਰੇ ਵਰਗੇ।
ਤੇਰੀ ਮਾਸੀ ਆਉਂਦੀ ਹੈ।
ਹਾਂ ਭੈਣ ਜੀ, ਕਦੋਂ ਕੌਣ ਰਿਸ਼ਤੇਦਾਰ, ਕਰ ਲਈ ਗੱਲ?
ਹਾਂ ਭੈਣ ਜੀ, ਆਈ ਜਾਂਦੇ ਆ।
ਟਾਈਮ ਹੀ ਬਾਹਲਾ ਲੱਗਦਾ, ਚੱਲ ਟਾਈਮ ਨਾਲ ਆ ਜਾਣ ਤਾਂ ਗੱਲ ਹੋ ਜੇ।
ਰਸਤੇ 'ਚ ਹੀ ਹੈ।
ਹਾਂ ਮਾਸੀ, ਭੂਆ ਵੀ ਆਊਗੀ ਅੱਜ, ਭੂਆ ਨੂੰ ਵੀ ਉਡੀਕੀ ਜਾਂਦੇ ਅਸੀਂ।
ਅੱਛਾ, ਆਊਗੀ ਤੇ ਐ ਨਹੀਂ ਦੱਸਿਆ ਵੀ ਚੱਲ ਪਈ ਉੱਥੋਂ ਕਿ ਨਹੀਂ ਚੱਲੀ?
ਪਤਾ ਨਹੀਂ ਮੰਮੀ ਦੀ
ਨਾ, ਉਹ ਤਾਂ ਕਹਿੰਦੀ ਸੀ ਮੈਂ ਆ ਜਾਨੀ ਆ ਕਹਿੰਦੀ। ਉਹ ਤਾਂ ਘੰਟਾ ਸਾਰਾ ਹੋ ਗਿਆ, ਘੰਟਾ ਡੂਢ ਘੰਟਾ ਹੋ ਗਿਆ, ਉਦੋਂ ਫੋਨ ਤੇ ਗੱਲ ਕਰੀ ਸੀ ਤੇ ਕਹਿੰਦੀ ਮੈਂ ਤੁਰਦੀ ਆ, ਰਸਤੇ 'ਚ ਹੀ ਹੋਣੀ, ਪਹੁੰਚਣ
ਫਿਰ ਤਾਂ ਪਹੁੰਚਣ ਵਾਲੇ ਹੋਣੇ ਆ। ਹੋਰ ਨੀ ਗੱਲ ਕੋਈ ਸਿਰੇ ਲੱਗ ਜੇ, ਮੈਂ ਤਾਂ ਕਹਿੰਨੀ ਆ ਕਿ ਭਾਈ ਰੋਜ਼ ਦਾ ਕਲੇਸ਼ ਵੀ ਮਾੜਾ ਹੀ ਹੁੰਦਾਗਾ।
ਉਹੀ ਤਾਂ ਗੱਲ ਆ ਮਾਸੀ।
ਲੈ ਮਾਂ, ਤੂੰ ਤਾਂ ਨਹੀਂ ਸਾਡੀ ਸੁਣਦੀ, ਮੈਂ ਤਾਂ ਫਿਰ ਵੀ ਤੇਰੇ ਵਾਸਤੇ ਚਾਹ ਬਣਾ ਲਈ, ਚਾਹ ਪੀ ਲੈ।
ਆਹੋ, ਇੱਕ ਕਿੱਕਰ ਨੇ ਕਾਲਜਾ ਫੂਕ ਰੱਖਿਆ, ਉੱਤੋਂ ਤੂੰ ਚਾਹ ਪਿਆ ਪਿਆ ਫੂਕ ਦੇ।
ਲੈ ਫਿਰ ਨਾ ਪੀ।
ਚੱਲ ਕੋਈ ਨੀ, ਚਾਹ ਤਾਂ ਪੀ ਲੈ ਭੈਣੇ, ਐਂ ਕਿਉਂ ਕਰਦੀ ਹੈਗੀ? ਹੁਣ ਇਹ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ।
ਆ ਲੈ ਮੰਮੀ।
ਨਾਲੇ ਭੂਆ ਦਾ ਕਿਹੜਾ ਐ ਪਤਾ ਵੀ ਸਿੱਧੀ ਉਰੇ ਆਊ, ਉਹ ਤਾਂ ਮੈਨੂੰ ਪਤਾ ਹੀ ਆ, ਆਪਦੇ ਭਰਾ ਕੋਲ ਹੀ ਜਾਊਗੀ।
ਨਾ ਪਹਿਲਾਂ ਉਹਦੇ ਕੋਲ ਹੀ ਜਾਂਦੀ ਹੁੰਦੀ ਆ ਉਹ?
ਉਹਦੇ ਕੋਲ ਹੀ ਜਾਂਦੀ ਹੈ।
ਅੱਛਾ।
ਚਲ ਕੋਈ ਨਾ, ਬਸ ਗੱਲ ਸਿਰੇ ਲੱਗ ਜੇ।
ਉਹੀ ਤਾਂ ਗੱਲ ਹੈਗੀ, ਨਿਬੜ ਜੇ ਪਰੇ ਕੰਮ ਜਾ ਤੁਹਾਡਾ।
ਮੈਨੂੰ ਤਾਂ ਆਪ ਦਿਨ ਰਾਤ ਨੀਂਦ ਨਹੀਂ ਆਉਂਦੀ, ਫਿਕਰ ਵੜ ਵੜ ਖਾਈ ਜਾਂਦਾ।
ਨਹੀਂ ਤਾਂ ਫਿਰ ਭਾਈ ਕਲੇਸ਼ ਚ ਕਿੱਥੇ ਆਉਂਦੀ ਹੈਗੀ।
ਬਣ ਗਈ ਚਾਹ?
ਗੱਲ ਤਾਂ ਕੀ ਹੋਈ ਪਈ, ਕਿਹੜੇ ਨੀਂਦਾਂ ਆਉਂਦੀਆਂ ਨੇ।
ਬਹਿ ਜਾ।
ਨਾਲੇ ਆਇਆ ਮੈਂ ਵੀ ਜਾਵਾਂ ਆਪਦੇ ਘਰੇ, ਮੈਂ ਵੀ ਘਰ ਛੱਡੀ ਬੈਠੀ ਹੈਗੀ ਭਾਈ।
ਕੀ ਕਹਿੰਦੇ ਬੇਬੇ, ਸਾਰੇ ਜਾਣੇ ਆਉਣਗੇ ਅੱਜ?
ਹਾਂ, ਆਉਂਦੇ ਆ ਪੁੱਤ।
ਭੂਆ ਆਊਗੀ?
ਭੂਆ ਆਊਗੀ, ਹਾਂ।
ਹੁਣ ਗੱਲ ਮਾੜੀ ਨਾ ਕਰ ਲਈ ਠੋਕ ਕੇ, ਕਿਤੇ ਐ ਨਾ ਹੋਵੇ ਮਿਣ ਮਿਣ ਜੀ ਕਰੀ ਜਾਵੇਂ।
ਹੋਰ ਭੂਆ ਨਾਲ ਕਰੜੀ ਹੋ ਜੀ ਮਾੜੀ।
ਸਹੀ ਗੱਲ ਆ ਬੇਬੇ, ਕਰੜੇ ਹੋ ਕੇ ਹੱਕ ਮਿਲੂਗਾ ਆਪਦਾ, ਠੀਕ ਆ? ਭੂਆ ਨੂੰ ਵੀ ਪਤਾ ਵੀ ਸਾਰੀ ਉਮਰ ਆਪਾਂ ਉਹਨੂੰ ਆਪੇ ਹੀ ਸਾਂਭਿਆ।
ਵੇ ਪੁੱਤ, ਗੱਲ ਸੁਣ।
ਹਾਂ।
ਭੂਆ ਨਾਲ ਕਰੜੇ ਹੋ ਕੇ ਆਪਾਂ ਕੀ ਖੱਟ ਲਾਂਗੇ?
ਕਿਉਂ?
ਜਿਹੜਾ ਉਹਦਾ ਹਿੱਸਾ ਉਹ ਵੀ ਲੈ ਜੂ ਵੰਡਾ ਕੇ, ਉਹਦੇ ਨਾਲ ਤਾਂ ਪਿਆਰ ਨਾਲ ਗੱਲ ਕਰਾਂਗੇ ਆਪਾਂ।
ਲੈ ਜੇ ਆਪਾਂ ਆਹ ਗੱਲ ਉਹਦੇ ਖਾਨੇ 'ਚ ਪਾਵਾਂਗੇ ਨਾ, ਸਮਝਾਵਾਂਗੇ ਵੀ ਭਾਈ ਅਸੀਂ ਤੇਰੇ ਭਰਾ ਨੂੰ ਸਾਰੀ ਉਮਰ ਸਾਂਭਿਆ, ਰੋਟੀ ਖਵਾਈ ਹੈ, ਇਹ ਕਰਿਆ ਉਹ ਕਰਿਆ, ਉਹ ਆਪੇ ਸਮਝੂਗੀ। ਆਪਦਾ ਹੱਕ ਕਿਉਂ ਲੈ ਕੇ ਜਾਊਗੀ? ਚੰਗੇ ਭਲੇ ਉਹਦੇ ਆਪਦੇ ਘਰੇ ਥੋੜਾ ਕਿਸੇ ਚੀਜ਼ ਦਾ।
ਓਹੋ ਵੀਰੇ, ਥੋੜਾ ਤਾਂ ਨਹੀਂ ਹੈਗਾ, ਤੇ ਭੂਆ ਨੂੰ ਕਿਹੜਾ ਦਿਖਦਾ ਨਹੀਂ ਵੀ ਕਿਹਨੇ ਸਾਂਭਿਆ ਸੀ ਚਾਚੇ ਨੂੰ।
ਹਾਂ ਫਿਰ ਉਹੀ ਤਾਂ ਮੈਂ ਕਹੀ ਜਾਂਦਾ।
ਆਏਂ ਆ ਭਾਈ, ਉਹ ਤਾਂ ਹੁਣ ਸਾਂਝੀ ਹੈ ਤੁਹਾਡੇ 'ਚ, ਤੇ ਉਹਨੂੰ ਤਾਂ ਸਾਂਝੀ ਗੱਲ ਕਰਨੀ ਚਾਹੀਦੀ ਹੈ।
ਭੈਣ ਜੀ ਬਸ ਇਹੋ ਜਿਹੀ ਆ ਸਭ, ਸਾਂਝਾ ਸੁੰਝਾ ਤੋਂ ਕੋਈ ਨਹੀਂ ਬਣਦਾ। ਜਦੋਂ ਉਹਨੇ ਦੋ ਮਿੱਠੀਆਂ ਮਾਰਤੀਆਂ ਕਿੱਕਰ ਨੇ, ਉਹਦੇ ਵੀ ਨਹੀਂ ਹੋ ਜੂ। ਹਾਂ।
ਓਹੋ, ਮੈਂ ਵੀ ਫਿਰ ਭਤੀਜਾ ਭੂਆ ਦਾ, ਕੁਛ ਲੱਗਦਾ ਹੀ ਆ, ਮੇਰੇ ਹੱਕ ਦੀ ਵੀ ਗੱਲ ਕਰੂਗੀ ਉਹ।
ਚੱਲ ਕੋਈ ਨਾ ਪੁੱਤ, ਤੂੰ ਪਿਆਰ ਨਾਲ ਹੀ ਗੱਲ ਕਰੀ ਭੂਆ ਨਾਲ ਤੂੰ ਵੀ, ਠੀਕ ਹੈ? ਮੈਂ ਵੀ ਪਿਆਰ ਨਾਲ ਹੀ ਗੱਲ ਕਰੂੰਗੀ।
ਕਰ ਲਈ ਗੱਲ।
ਆ ਜਾਣ ਦੇ, ਪਰ ਉਹ ਇੰਨਾ ਤਾਂ ਪਤਾ ਹੈ ਪਹਿਲਾਂ ਉਧਰ ਹੀ ਜਾਊਗੀ ਉਹ।
ਹਾਂ।
ਹਾਂ
ਐ ਤੱਤੇ ਘਰ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਵੀ ਨਹੀਂ। ਗੱਲ ਜੇ ਸਿਰੇ ਲਾਉਣੀ ਆ ਤਾਂ ਤੁਹਾਨੂੰ ਆਰਾਮ ਨਾਲ ਹੀ ਗੱਲ ਕਰਨੀ ਪਊਗੀ।
ਭੂਆ ਨੂੰ ਆਪਦੇ ਵੱਲ ਕਰਨਾ ਹੀ ਪਊਗਾ, ਜੇ ਭੂਆ ਆਪਣੇ ਵੱਲ ਆ ਤਾਂ ਸਾਰਾ ਕੁਝ ਹੀ ਆਪਦਾ।
ਹਾਂ ਬਸ ਸਹੀ ਗੱਲ ਹੈ।
ਹਾਂ ਪੁੱਤ, ਹਾਂ
ਨਾਲੇ ਮੈਂ ਤੇਜੇ ਨੂੰ ਫੋਨ ਕਰਤਾ, ਉਹਨੂੰ ਕਹਿਤਾ ਵੀ ਭਾਈ ਲੈ ਕੇ ਆ ਕਿੱਕਰ ਸਿੰਘ ਨੂੰ ਵੀ ਇੱਧਰ ਲੈ ਕੇ ਆ।
ਤੇਜਾ ਕੀ ਕਹਿੰਦਾ, ਆਊਂਗਾ?
ਹਾਂ ਮੈਨੂੰ ਕਿਹਾ, ਮੈਂ ਕਿਹਾ ਆ। ਸਾਰਾ ਪਵਾੜਾ ਤਾਂ ਤੇਰੇ ਕਰਕੇ ਪਿਆ।
ਮੈਨੂੰ ਨੀ ਲੱਗਦਾ ਉਹ ਰੁੜ ਜਾਣਾ ਆਊਗਾ। ਤੂੰ ਦੇਖੀ ਜਾਈਂ, ਉਹ ਤਾਂ ਨਾ ਬਹੁਤ ਬੁਰੀ ਕਰੂੰ ਉਹਦੇ ਨਾਲ ਤੇ ਤੇਜੇ ਨਾਲ। ਤੇਜੇ ਦਾ ਤਾਂ ਤੂੰ ਨਾਂ ਨਾ ਲੈ ਮੇਰੇ ਕੋਲੇ।
ਤੂੰ ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਪੰਚਾਇਤ 'ਚ ਗੱਲ ਕਰਾਂਗੇ, ਸਾਰੀ ਗੱਲ ਕਰਾਂਗੇ ਆਪਾਂ, ਆਪਦੇ ਰਿਸ਼ਤੇਦਾਰ ਵਿੱਚ ਬਿਠਾ ਕੇ ਕਰਾਂਗੇ ਵੀ ਭਾਈ ਦੱਸ ਤੂੰ ਚਾਹੁੰਦਾ ਕੀ ਸੀਗਾ ਤੇ ਤੂੰ ਆਹ ਕਰ ਕਿਉਂ ਦਿੱਤਾ ਗੱਲ।
ਤੂੰ ਕੱਲੇ ਨੂੰ ਸੱਦ ਕੇ ਉਹਦੇ ਪਹਿਲਾਂ ਦੋ ਲਾ ਤਾਂ ਦੇ ਹੁੱਜਾ।
ਕੋਈ ਗੱਲ ਨਹੀਂ, ਉਹ ਵੀ ਮੇਰੇ ਦਿਲ ਦੇ ਵਿੱਚ ਹੀ ਆ ਸਾਰਾ ਕੁਛ, ਕੋਈ ਗੱਲ ਨਹੀਂ, ਆਪਾਂ ਗੱਲ ਤਾਂ ਕਰੀਏ।
ਲੈ ਇਹ ਤਾਂ ਹੁਣ ਹੁੱਜਾ ਲਵਾ ਦੇ, ਹੋਰ ਕੇਸ ਵਧਾ ਲਾ,
ਜੇ
ਕੁਛ ਨੀ, ਉਹ ਕੀ ਕਰ ਦੂਗਾ?
ਗੱਲ ਸਿਰੇ ਲੱਗਣ ਨਾ ਦੇ।
ਉਹ ਕੁਛ ਨੀ ਕਰ ਸਕਦਾ, ਉਹਦਾ ਪੈਸੇ ਖਾਊ ਪੀ ਰਿਹਾ।
ਉਹ ਮਾਤਾ
ਇਹਨੇ 4 ਰੁਪਏ ਦੇ ਤੇ ਇਹਦੇ ਕਨੀ ਹੋ ਜੂ, ਉਹਨੇ 4 ਰੁਪਏ ਦੇ ਤੇ ਉਹਦੇ ਕਨੀ ਹੋ ਜੂ। ਤੇਜੇ ਦਾ ਕੰਮ ਹੀ ਇਹ ਹੈ।
ਬਗਾਨੇ ਬੰਦੇ ਤੇ ਕਾਹਦਾ ਗੁੱਸਾ? ਗੁੱਸਾ ਕਰਨਾ ਤੂੰ ਉਹ ਤੇ ਕਰ ਜਿਹਨੇ ਚੰਦ ਚਾੜਿਆ।
ਨਾ ਮੇਰੇ ਇੱਕ ਮਿੰਟ, ਬਗਾਨੇ ਬੰਦੇ ਤੇ ਗੁੱਸਾ ਨਹੀਂ, ਮੰਨ ਗਈ ਮੈਂ ਤੇਰੀ ਗੱਲ।
ਹਾਂ
ਤੈਨੂੰ ਦੱਸ ਸਕਦਾ ਸੀ ਕੋਈ ਗੱਲ ਵੀ ਭਾਈ ਤੇਰਾ ਚਾਚਾ ਆਹ ਕਰਤੂਤ ਕਰਦਾ ਫਿਰਦਾ, ਘਰੇ ਨਹੀਂ ਆ ਸਕਦਾ, ਅੱਗੇ ਕਿਵੇਂ ਆ ਜਾਂਦਾ ਸੀ?
ਚੂਲ
ਅਗਲੇ ਨੂੰ ਕੀ ਲੋੜ ਹੈ ਦੱਸਣ ਦੀ? ਉਹ ਕਹਿੰਦਾ ਦੱਸੂਗਾ, ਉਹਨੂੰ ਪੈਸੇ ਬਣਦੇ ਹੈਗੇ, ਉਹ ਤਾਂ ਕੰਮ ਹੈ ਅਗਲੇ ਦਾ ਵਿਚੋਲਪਣੇ ਦਾ।
ਹਾਂ
ਬਸ ਮੇਨ ਗੱਲ ਪੈਸੇ ਤੇ ਰਹਿ ਗਈ।
ਹਾਂ
ਉਹਨੂੰ 4 ਰੁਪਏ ਦੇ ਤੇ ਬਸ ਉਹਦਾ ਹੋ ਗਿਆ, ਉਹਦਾ ਮੂੰਹ ਬੰਨਤਾ ਹੋਊਗਾ ਵੀ ਉਹਨਾਂ ਕੋਲੇ ਗੱਲ ਨਾ ਕਰੀ।
ਕੋਈ ਗੱਲ ਨਹੀਂ, ਆ ਜਾਣ ਦੇ ਅੱਜ, ਜਦੋਂ ਆ ਕੇ ਬੈਠ ਗਿਆ ਓਏ ਉਦੋਂ ਤੋਂ ਗੱਲਾਂ ਪੁੱਛੀਆਂ, ਠੀਕ ਹੈ, ਆਪੇ ਦੱਸ ਦੂਗਾ।
ਹਾਂ
ਜੇ ਕਿਤੇ ਤਨਫਣ ਹੋਈ ਮਾੜੀ ਮੋਟੀ ਵੀ, ਫਿਰ ਬਾਅਦ ਚ ਦੇਖ ਲਾਂਗੇ ਹੋਏ ਹਿਸਾਬ ਨਾਲ। ਇੱਕ ਲੱਤ ਤਾਂ ਉਹਦੀ ਟੁੱਟੀ ਆ, ਦੂਜੀ ਵੀ ਤੋੜੂੰਗਾ ਉਹਦੀ ਮੈਂ, ਦੇਖੀ ਜਾਈਂ ਤੂੰ।
ਤੁਸੀਂ ਵੀ ਨਾ ਚਾਚੇ ਦੇ ਮਗਰ ਨਾ ਲੱਗਿਓ,
ਮੇਰੀ
ਤੁਸੀਂ ਵੀ ਚਾਚੇ ਮਗਰ ਨਾ ਲੱਗਿਓ, ਕਿਤੇ ਚਾਚੇ ਨੇ ਚਾਰ ਮਿੱਠੀਆਂ ਮਾਰੀਆਂ ਤਾਂ ਉਹਦੇ ਵੱਲ ਹੋ ਜਾਓ, ਤਾਂ ਐਡੇ ਰਹੋ ਚਾਚੇ ਨਾਲ।
ਚਾਚੀ ਮਗਰ ਲੱਗਣ ਵਾਲੀ ਹੁਣ ਕਸਰ ਰਹਿ ਗਈ ਕੋਈ?
ਹਾਂ, ਕੋਈ ਪਤਾ ਹੀ ਨਹੀਂ ਹੈਗਾ ਤੁਹਾਡਾ।
ਤੇਰੇ ਸਾਹਮਣੇ ਹੀ ਆ ਸਾਰਾ ਕੁਝ,
ਹਾਂ
ਕਦੇ ਗੱਲਾਂ ਜਿਹੀਆਂ ਚ ਆ ਜਾ ਚਾਚੇ ਦੇ।
ਕੋਈ ਗੱਲਾਂ 'ਚ ਨਹੀਂ ਆਉਂਦੀ। ਤੇਰੀ ਵੀ ਗੱਲ ਸੁਣਦਾ, ਇੱਕ ਵਾਰੀ ਤੂੰ ਗੱਲ ਕਰਕੇ ਦੇਖ ਲੈ ਕਿ ਇਹ ਤੇਰੇ ਤੇ ਭੇਜੇ, ਸਾਡੇ ਤੇ ਤਾਂ ਨਹੀਂ ਭੇਜਦਾ।
ਆਹੋ, ਨਾਲ
ਹਾਂ ਚਾਚੇ ਨਾਲ ਗੱਲ,
ਹੈ
ਸਹੀ ਗੱਲ ਆ ਹਰਪ੍ਰੀਤ, ਤੂੰ ਪਿਆਰ ਨਾਲ ਮਨਾ ਕੇ ਦੇਖ ਲੈ।
ਤੇਰੇ ਤਾਂ ਕਰਦਾ ਹੀ ਬਾਹਲਾ।
ਹਾਂ ਜਾਏ ਤੇਰੇ ਚਾਚੇ ਕੋਲੇ।
ਇੱਕ ਵਾਰੀ ਜਾਇਆ ਕਹਿ ਦੀ ਕਿ ਚਾਚਾ ਦੇਖ ਲੈ ਮੇਰਾ ਘਰ ਪੱਟਿਆ ਜਾਂਦਾਗਾ, ਮੈਨੂੰ ਤਾਂ ਉਹਨਾਂ ਨੇ ਧੱਕੇ ਮਾਰ ਕੇ ਕੱਢਤਾ, ਕਿ ਮੇਰੇ ਬਾਰੇ ਸੋਚ ਲੈ ਮਾੜਾ ਮੋਟਾ।
ਚੱਲ ਠੀਕ ਹੈ, ਮੈਂ ਵਗ ਜਾਊਂ।
ਗੱਲ ਸੁਣ, ਚਾਰ ਵਾਧੀ ਲਾ ਕੇ ਦੱਸਦੀ
ਹਾਂ
ਹੋਰ ਕੀ ਹੈ,
ਵੀ ਮੈਨੂੰ ਤਾਂ ਐ ਬੋਲਦੀ ਆ ਮੇਰੀ ਸੱਸ, ਮੇਰੇ ਘਰ ਵਾਲਾ ਇੰਨਾ ਕੁਝ ਬੋਲਦਾਗਾ,
ਕੁੱਟਿਆ
ਠੀਕ ਹੈ,
ਮੈਨੂੰ ਕੁੱਟਿਆ ਮਾਰਿਆ, ਚਾਰ ਗੱਲਾਂ
ਮਾਰਿਆ ਮੈਂ ਤਾਂ।
ਬੋਲਦੀ ਆ ਮਾਸੀ।
ਵੱਧ ਕਹੀਂ।
ਚੱਲ ਚੰਗਾ
ਮੈਂ ਤੈਨੂੰ ਸਹੀ ਗੱਲ ਦੱਸਦਾ ਆ, ਇੱਕ ਦੋ ਦਿਨਾਂ 'ਚ ਜਿੰਨੇ ਢੰਗ ਕਰ ਲੇਗੀ ਉਹਦੇ ਸਾਹਮਣੇ ਜਾ ਕੇ, ਠੀਕ ਹੈ, ਉਨੇ ਹੀ ਵਧੀਆ, ਉਨੇ ਹੀ ਕੁਛ ਖੱਟ ਲਾਂਗੇ, ਨਹੀਂ ਫਿਰ ਸਾਰੀ ਉਮਰ ਦਾ ਰੋਣਾ ਪਛਤਾਵਾ ਰਹਿ ਜੂ ਆਪਣੇ ਕੋਲੇ।
ਵੀਰੇ, ਤੇਰੇ ਪਿੱਛੇ ਤਾਂ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ, ਕੋਈ ਨਾ ਮੈਂ ਕਰਕੇ ਆਉਂਗੀ ਮਾਂ।
ਵੀਰੇ, ਤੇਰੇ ਪਿੱਛੇ ਤਾਂ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ, ਕੋਈ ਨਾ, ਮੈਂ ਚਾਚੇ ਨਾਲ ਗੱਲ ਕਰਕੇ ਆਉਂਗੀ ਵੀ ਕੀ ਕਹਿੰਦਾ।
ਹਾਂ ਹਰਪ੍ਰੀਤ, ਤੂੰ ਜਾ ਕੇ ਆ ਭੈਣ ਬਣ ਕੇ, ਤੂੰ ਹੀ ਗੱਲ ਕਰ, ਹੁਣ ਤਾਂ ਤੇਰੇ ਤੱਕ ਹੀ ਆਸ ਆ।
ਠੀਕ ਹੈ ਭਾਬੀ।
ਲੈ ਫੜਾਓ ਭਾਂਡੇ ਜੀ ਮੈਨੂੰ।
ਨਾਲੇ ਐਂ ਕਰੀ, ਠੀਕ ਹੈ, ਜਾ ਕੇ ਉੱਥੇ ਐਂ ਦੇਖੀ ਵੀ ਭੂਆ ਆਈ ਹੈ ਕਿ ਨਹੀਂ ਆਈ। ਮੈਨੂੰ ਪਤਾ ਭੂਆ ਸਾਰਿਆਂ ਨਾਲੋਂ ਪਹਿਲ ਤੇ ਉਹਦੇ ਕੋਲ ਹੀ ਆਉਂਦੀ ਹੁੰਦੀ ਹੈ, ਆਪਣੇ ਕੋਲ ਤਾਂ ਬਾਅਦ ਚ ਆਉਂਦੀ ਹੈ।
ਤੁਸੀਂ ਦੋਨੇ ਜਾਣੇ ਨਾ ਭੂਆ ਨੂੰ ਆਪਦੇ ਵੱਲ ਕਰਿਓ, ਮਿੱਠੀਆਂ ਮਾਰਿਓ ਭੂਆ ਅੱਗੇ ਹੈ।
ਜੇ ਉੱਥੇ ਆਈ ਬੈਠੀ ਹੋਈ ਨਾ, ਪਹਿਲਾਂ ਕੱਲੀ ਨੂੰ ਰਿਸਕਾ ਲਈ ਇੱਧਰ, ਕੱਲੀ ਦੇ ਕੰਨ ਭਰਾਂਗੇ।
ਰੋ ਪੀ ਕਿ ਮੈਂ ਤਾਂ ਘਰੋਂ ਕੱਢਤਾ, ਮੇਰਾ ਘਰ ਤਾਂ ਪੱਟਿਆ ਗਿਆ।
ਠੀਕ ਹੈ ਨਾ?
ਮੈਂ ਤਾਂ ਬਥੇਰਾ ਫੋਨ ਕਰ ਲੂੰਗੀ ਲੈ ਲੈ ਪੇਪੇ, ਤੂੰ ਨਾ ਬੋਲਣ ਲੱਗ ਜੀ ਕਦੇ ਭੂਆ ਨੂੰ।
ਮੈਂ ਕੁਛ ਨਹੀਂ ਬੋਲਦਾ, ਤੂੰ ਕਿਹੜਾ ਭੂਆ ਨੂੰ ਇੱਥੇ ਲੈ ਆਈ ਕੱਲੀ ਨੂੰ, ਉਹ ਤੋਂ ਉਹਨਾਂ ਤੋਂ ਇਲਾਵਾ ਉਹਨਾਂ ਨੂੰ ਕਦੇ ਬਾਅਦ ਚ ਆਇਓ, ਜਦੋਂ ਆਪਾਂ ਟਾਈਮ ਮੰਨਿਆ ਨਾ ਪੰਚਾਇਤ ਦਾ ਵੀ ਇੰਨੇ ਵਜੇ ਆਉਣਗੇ ਸਾਰੇ, ਕਿਹੜਾ ਭੂਆ ਨੂੰ ਆਪਣੇ ਕੋਲ ਆਪਣਾ ਪੱਖ ਵੀ ਸੁਣੇ ਭੂਆ।
ਹਾਂ, ਪਹਿਲਾਂ ਇੱਥੇ ਤਾਂ
ਬਸ ਉਹੀ ਤਾਂ ਗੱਲ ਹੈ।
ਸਹੀ ਗੱਲ ਹੈ।
ਕਹਿੰਦੀ ਕਿ ਮੈਨੂੰ ਤਾਂ ਦੱਸਿਆ ਵੀ ਨਹੀਂ ਵਿਆਹ ਦਾ, ਤੇ ਨਾਲੇ ਉਹਦੇ ਬਣੀ ਜਾਊਗੀ, ਦੇਖ ਲਈ।
ਉਹੀ ਤਾਂ ਗੱਲ ਆਪਾਂ ਮੇਨ ਰੱਖਣੀ ਹੈ ਵੀ ਸਾਨੂੰ ਕਿਹੜਾ ਦੱਸਤਾ ਵੀ ਅਸੀਂ ਦੱਸਿਆ ਕੀ ਮਾੜਾ ਕਰਤਾ ਸੀਗਾ। ਆਪਾਂ ਜ਼ਮੀਨ ਵਾਲੀ ਗੱਲ ਬਾਅਦ ਚ ਕਰਨੀ ਹੈ, ਪਹਿਲਾਂ ਬਸ ਵਿਆਹ ਵਾਲੀ ਗੱਲ ਦਾ ਮੁੱਦਾ ਚੱਕਣਾ ਵੀ ਭਾਈ ਅਸੀਂ ਸਾਰੀ ਉਮਰ ਰੋਟੀਆਂ ਖਵਾਉਂਦੇ ਰਹੇ, ਮੇਰਾ ਪੁੱਤ ਨੂੰ ਪਿਓ ਵਾਂਗੂ ਸਮਝਦਾ ਰਿਹਾ, ਵੀ ਦੱਸ ਅਸੀਂ ਇਹਦਾ ਕੀ ਮਾੜਾ ਕੀਤਾ ਸੀਗਾ, ਸਾਨੂੰ ਦੱਸਿਆ ਵੀ ਨਹੀਂ।
ਬਸ ਕੋਈ ਨਾ।
ਸਹੀ ਗੱਲ ਹੈ।
ਭੂਆ ਨੂੰ ਚਾਚੇ ਦੇ ਖਿਲਾਫ।
ਹਾਂ, ਭੜਕਾ ਦੀ, ਪੂਰਾ ਭੜਕਾ ਦੀ ਤੂੰ। ਕਹ ਦੇਖ ਲੈ ਭੂਆ, ਸਾਡੇ ਦੋ ਘਰ ਉੱਜੜਦੇ ਆ ਕਹਿ।
ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਤਾਂ ਕਹਿੰਦੀ ਤੂੰ ਜਾਈ ਆ, ਵਧੀਆ ਰਹੇਂਗੀ।
ਹਾਂ।
ਚੱਲ ਤੂੰ ਚੱਲ, ਆ ਜਾ, ਮੈਂ ਚੱਲਦਾ ਤੈਨੂੰ ਹੈ, ਤੇਰੇ ਨਾਲ ਚੱਲਦਾ।
ਵਗ ਜਾ ਤੁਸੀਂ ਦੋਨੇ ਜਣੇ।
ਉਧਰ ਨਾ, ਅੰਦਰ ਅੰਦਰ ਨਹੀਂ ਜਾਂਦਾ ਮੈਂ, ਗਲੀ ਵੇਚਦੀ।
ਤੂੰ ਅੰਦਰ ਜਾਏਂਗਾ ਮੇਰੇ?
ਹੁਣ ਤੂੰ ਕੱਲੀ ਕਿੱਧਰ ਜਾਏਂਗੀ? ਤੇਰੇ ਨਾਲ ਚੱਲ ਵੜਨਾ। ਜਾ।
ਤੂੰ ਬਾਹਰ ਖੜ ਜੀ, ਚੰਗਾ।
ਆ ਜਾ, ਆ ਪਾ ਚੱਪਲਾਂ ਆਈਆਂ।
ਚੱਲ ਵਧੀਆ ਭੈਣ ਜੀ, ਮੈਨੂੰ
ਜਾ ਕੇ ਆਉਂਦੀ ਹਾਂ।
ਚੰਗਾ।
ਮਾੜਾ ਮੋਟਾ ਕੋਈ ਉਹਨੂੰ ਤਰਸ ਹੀ ਆ ਜੇ ਜਵਾਕਾਂ ਤੇ।
ਉਹੀ ਤਾਂ ਕਹਿੰਦੀ, ਚੱਲ ਕੀ ਆ, ਹਰਪ੍ਰੀਤ ਦੀ ਗੱਲ ਮੰਨ ਲਏ ਉਹ।
ਕੀ ਕਰੀਏ ਭੈਣ ਜੀ, ਬਸ ਜੇ ਉਹਨੂੰ ਜਵਾਕਾਂ ਤੇ ਤਰਸ ਆਉਂਦਾ ਫਿਰ ਇੱਥੋਂ ਤੱਕ ਕਿਉਂ ਪਹੁੰਚਦਾ?